ਕਰਾਂ ਤਾਂ ਕਰਾਂ ਕੀ? ਇਹ ਤਾਂ ਨਹੀਂ ਹੁਣ ਜਾ ਰਹੀ। ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨੂੰ ਲਿਜਾਵਾਂ ਤਾਂ ਲਿਜਾਵਾਂ ਕਿਵੇਂ। ਦਿਮਾਗ ਲੜਾਉਣੀ ਆ। ਇੱਕ ਆਹ ਆ ਕੇ ਬਹਿ ਗਈ ਇਹਦੀ ਨਣਦ। ਕੋਈ ਗੱਲ ਨਹੀਂ, ਇਹਦੀ ਨਣਦ ਨੂੰ ਤਾਂ ਮੈਂ ਭਜਾ ਦੂੰ। ਹਾਂ, ਸ਼ਨੀ ਨੂੰ ਫੋਨ ਲਾਉਣੀ ਆ, ਫਿਰ ਕੰਮ ਬਣੂਗਾ। ਹਾਂ ਸ਼ਨੀ।
ਉਹ ਹਾਂ ਆਂਟੀ, ਕਿਵੇਂ ਯਾਦ ਕੀਤਾ?
ਯਾਦ ਕਿਵੇਂ ਕਰਨਾ ਸੀ? ਪਤਾ ਜੀਤੋ ਤਾਂ ਪੈਰ ਜਮਾ ਕੇ ਬਹਿ ਗਈ ਇੱਥੇ, ਹੱਲਣ ਦਾ ਨਾਂ ਹੀ ਨਹੀਂ ਲੈਂਦੀ।
ਅੱਛਾ।
ਤੇ ਹੋਰ ਹੁਣ।
ਕੀ ਕਹਿੰਦੀ ਆ ਫਿਰ ਆਉਣ ਨੂੰ?
ਕਹਿੰਦੀ ਮੈਂ ਨਹੀਂ ਜਾਂਦੀ, ਉੱਤੋਂ ਜਵਾਕ ਜੰਮਦੀ ਐ। ਕਹਿੰਦੀ ਮੇਰੇ ਬੱਚਾ ਹੋਣ ਵਾਲਾ ਗਾ, ਪੰਗਾ ਪੈ ਜੂ। ਸ਼ਨੀ, ਜੇ ਤੂੰ ਆਵੇਂਗਾ ਇੱਥੇ ਫਿਰ ਕੰਮ ਚੱਲੂਗਾ।
ਹੋ ਕੋਈ ਗੱਲ ਨਹੀਂ ਆਂਟੀ, ਤੂੰ ਬੇਫਿਕਰ ਹੋ ਜਾ, ਐਡੀ ਤਾਂ ਨੌਬਤ ਹੀ ਨਹੀਂ ਆਉਣ ਦਿੰਦਾ। ਮੈਨੂੰ ਵੀ ਸਨੀ ਕਿਹਨੇ ਕਹਿਣਾ। ਤੂੰ ਮੈਨੂੰ ਐਂ ਦੱਸ, ਇਹਨਾਂ ਦੇ ਘਰੇ ਕੌਣ ਕੌਣ ਹੁੰਦਾ?
ਘਰੇ ਤਾਂ ਕਿੱਕਰ ਹੀ ਹੁੰਦਾਗਾ, ਜਾਂ ਇਹਦੀ ਭੈਣ ਆਈ ਹੋਈ ਹੈਗੀ। ਕਿੱਕਰ ਹੁਣ ਆਪਦੀ ਭੈਣ ਨੂੰ ਛੱਡਣ ਜਾਊਗਾ, ਉਹਦੇ ਬਾਅਦ ਚ ਆ ਜੀ ਤੂੰ।
ਅੱਛਾ।
ਹਾਂ।
ਤੇ ਟਾਈਮ ਦੱਸ ਮੈਨੂੰ, ਕਦੋਂ ਛੱਡਣ ਜਾਣਾ ਉਹਨੇ? ਉਹ ਤਾਂ ਬਾਕੀ ਮੈਂ ਆਪੇ ਹੱਲ ਕਰ ਦੂੰਗਾ।
ਉਹਨੇ ਕੱਲ ਨੂੰ ਜਾਣਾ ਛੱਡਣ।
ਕੱਲ ਨੂੰ?
ਹਾਂ।
ਕਿੰਨੇ ਵਜੇ?
ਕੱਲ ਨੂੰ ਸਵੇਰੇ ਵਗ ਜੂਗਾ ਤਾਂ।
ਜਿਹੜੇ ਕੰਮ ਇਹ ਕਰੀ ਜਾਂਦੀ ਆ ਨਾ, ਇਹਨੂੰ ਕਰਨੇ ਚਾਹੀਦੇ ਨਹੀਂ ਸੀ। ਇਹਨੂੰ ਮੇਰਾ ਨਹੀਂ ਪਤਾ ਫਿਰ ਮੈਂ ਇਹਦੇ ਨਾਲ ਕੀ ਕਰੂੰਗਾ।
ਬਹੁਤ ਬਰਿਆ ਬਰਿਆ ਕੇ ਕਿਹਾ ਇਹਨੂੰ ਵੀ ਮੇਰੇ ਨਾਲ ਤੁਰ ਪੈ, ਮੇਰੇ ਨਾਲ ਤੁਰ ਪੈ, ਮੈਨੂੰ ਰਾਹ ਹੀ ਨਹੀਂ ਦਿੰਦੀ। ਉਲਟਾ ਆਪਦੀ ਨਣਦ ਨੂੰ ਕਹਿੰਦੀ ਤੂੰ ਰਹਿ ਇੱਥੇ।
ਕੋਈ ਗੱਲ ਨਹੀਂ ਆਂਟੀ, ਤੂੰ ਬੇਫਿਕਰ ਹੋ ਜਾ। ਹੱਲ ਤਾਂ ਮੇਰੇ ਕੋਲੇ ਪੱਕਾ ਹੈਗਾ ਇਹਦਾ, ਇਹ ਤੈਨੂੰ ਵੀ ਪਤਾ। ਨਹੀਂ ਤੂੰ ਮੈਨੂੰ ਯਾਦ ਨਹੀਂ ਸੀ ਕਰਦੀ ਜੇ ਇਹਦਾ ਹੱਲ ਨਾ ਹੁੰਦਾ ਮੇਰੇ ਕੋਲੇ।
ਤੂੰ ਆ ਜੀ, ਕਿਤੇ ਨਾ ਆਵੇਂ।
ਓਏ ਆਂਟੀ, ਕੱਚੀਆਂ ਗੋਲੀਆਂ ਨਹੀਂ ਖੇਡੀਆਂ ਮੈਂ, ਤੇਰੇ ਨਾਲ ਤਾਂ ਮੇਰੇ ਪੱਕੇ ਵਾਅਦੇ ਹੀ ਹੁੰਦੇ ਆ।
ਹਾਂ।
ਟੈਨਸ਼ਨ ਨਾ ਮੰਨ ਤੂੰ।
ਇਹ ਤਾਂ ਮੈਨੂੰ ਮਾਣ ਹੈ ਤੇਰੇ ਤੇ।
ਤੈਨੂੰ ਮੈਂ ਜਵਾਬ ਦੇ ਸਕਦਾ ਹਾਂ? ਨਾਲੇ ਤੇਰਾ ਕੰਮ ਉਹ ਵੀ ਮੈਂ ਨਾ ਕਰਾਂ, ਇਹ ਤਾਂ ਹੋ ਗਿਆ ਸਮਝ।
ਆ ਜੀ ਫਿਰ ਟਾਈਮ ਨਾਲ ਹੀ।
ਮੈਨੂੰ ਨਾ ਤੇਰੀਆਂ ਗੱਲਾਂ ਤੋਂ ਲੱਗਦਾ ਵੀ ਢਿੱਲੀ ਜੀ ਪਈ ਪਈ ਆਂ। ਲਾਹ ਦੇ ਦਿਮਾਗ ਤੋਂ, ਦਿਲ ਤੋਂ ਬੋਝ ਆਪਦੇ। ਕੋਈ ਗੱਲ ਨਹੀਂ, ਇਹ ਤਾਂ ਹੋ ਗਿਆ ਤੇਰਾ ਕੰਮ, ਹੋਰ ਹੁਕਮ ਕਰ ਤੂੰ।
ਬਸ ਪੁੱਤ, ਪਹਿਲਾਂ ਇਹ ਕੰਮ ਹੋ ਜਾਣ ਦੇ, ਬਾਕੀ ਕੰਮ ਬਾਅਦ ਚ ਕਰਾਂਗੇ।
ਚੱਲ ਕੋਈ ਨਾ ਆਂਟੀ, ਬੇਫਿਕਰ ਹੋ ਜਾ, ਇਹ ਤਾਂ ਹੋ ਗਿਆ।
ਠੀਕ ਹੈ।
ਹੋਰ ਹੁਕਮ ਲਾ ਤੂੰ।
ਬਸ ਬਸ, ਠੀਕ ਹੈ।
ਠੀਕ ਆ ਆਂਟੀ, ਓਕੇ, ਕੋਈ ਗੱਲ ਨਹੀਂ, ਹੋ ਜਾਊਗਾ ਕੱਲ ਕੰਮ।
ਚੰਗਾ ਚੰਗਾ ਪੁੱਤ।
ਠੀਕ ਆ ਆਂਟੀ।
ਆ ਜੀ।
ਓਕੇ। ਜੀਤੋ, ਇਹ ਤੂੰ ਚੰਗੀ ਨਹੀਂ ਕਰ ਰਹੀ, ਤੈਨੂੰ ਮੇਰਾ ਨਹੀਂ ਪਤਾ ਵੀ ਤੇਰੇ ਨਾਲ ਮੈਂ ਕੀ ਕਰੂੰਗਾ।
ਜੀਤੋ, ਕੀ ਹੋ ਗਿਆ? ਕਿੱਧਰ ਗਵਾਚੀ ਪਈ ਐ?
ਨਹੀਂ ਨਹੀਂ, ਮੈਂ ਤਾਂ ਬਸ ਐਂ ਕੁਛ ਨਹੀਂ, ਤੁਹਾਡੇ ਬਾਰੇ ਸੋਚੀ ਜਾਂਦੀ ਸੀ।
ਮੇਰੇ ਬਾਰੇ ਸੋਚੀ ਜਾਂਦੀ ਸੀ?
ਉਹ ਐਂ ਸੋਚੀ ਜਾਂਦੀ ਸੀ ਵੀ ਆਏ ਨਹੀਂ ਹਜੇ ਤੱਕ। ਆਹ ਕੀ ਡੱਬਾ?
ਬਿੰਦਰ ਕਿੱਥੇ ਆ? ਬਿੰਦਰੇ, ਓ ਭੈਣੇ।
ਇੱਧਰ ਅੰਦਰ।
ਹਾਂ ਬਾਈ, ਆ ਗਈ।
ਇਹ ਆ ਚੁੱਲ੍ਹੇ ਮੂਹਰੇ ਬੈਠੀ ਐ ਜੇ ਹੋਈ ਸੁਸਤ ਜੀ ਹੋ ਕੇ, ਕੀ ਗੱਲ?
ਦੁੱਧ ਤਾਂ ਮੈਂ ਗਰਮ ਧਰਤਾ, ਮੈਂ ਤਾਂ ਕੱਪੜਿਆਂ ਦੇ ਤਾਏ ਲਾ ਕੇ ਰੱਖਣ ਲੱਗੀ ਤੇ ਇਹ ਇੱਥੋਂ ਉੱਠ ਕੇ ਤੇ ਆ ਕੇ ਇੱਥੇ ਬਹਿ ਗਈ।
ਬੀਬੀ, ਊਂ ਹੀ ਬਹਿ ਗਈ ਮੈਂ ਤਾਂ, ਮੈਨੂੰ ਐ ਹੋ ਗਿਆ ਦੁੱਧ ਨਾ ਉਬਲ ਜੇ ਕਿਤੇ।
ਦੁੱਧ ਨੂੰ ਤਾਂ ਤੇਰੇ ਸਾਹਮਣੇ ਉਬਾਲਾ ਦੇ ਕੇ ਰੱਖਿਆ, ਸਬਜ਼ੀ ਬਣਾ ਕੇ ਰੱਖਤੀ, ਹੁਣ ਕੱਲਾ ਇੱਕ ਆਟਾ ਰਹਿ ਗਿਆ ਸੀ ਗੁੰਨਣ ਵਾਲਾ, ਇੱਕ ਧਾਰ ਕੱਢਣ ਵਾਲੀ ਰਹਿ ਗਈ ਸੀ। ਮੈਂ ਤੈਨੂੰ ਕਹਿ ਕੇ ਤਾਂ ਗਈ ਹਾਂ, ਮੈਂ ਕਿਹਾ ਮੈਂ ਕੱਪੜੇ ਸਾਂਭਦੀ ਅੰਦਰ ਤੇ ਤੂੰ ਭਾਈ ਆ ਕੇ ਪੈ ਜਾ ਉੱਥੇ, ਰੈਸਟ ਕਰ ਲੈ, ਪਰ ਤੂੰ ਸੁਣਦੀ ਨਹੀਂ ਗੱਲ ਨੂੰ।
ਚੱਲ ਕੋਈ ਗੱਲ ਨਹੀਂ ਭੈਣੇ, ਕੋਈ ਗੱਲ ਨਹੀਂ, ਜੇ ਰੋਟੀ ਪਾਣੀ ਪਕਾਤਾ ਤਾਂ ਠੀਕ ਹੈ। ਉਹ ਮੈਂ ਤਾਂ ਇਹਨੂੰ ਦੇਖ ਕੇ ਹੀ ਘਬਰਾ ਗਿਆ, ਮੈਂ ਕਿਹਾ ਚੁੱਪਚਾਪ ਜੇ ਪਤਾ ਨਹੀਂ ਕਾਸ ਤੋਂ ਬੈਠੀ ਹੈ। ਹੈਂ, ਮੈਂ ਤਾਂ ਤੈਨੂੰ ਐਂ ਆਂਦਾ ਸੀ, ਇਹਨੂੰ ਤੂੰ ਕੱਲੀ ਨਾ ਰਹਿਣ ਦਿਆ ਕਰ, ਮੈਨੂੰ ਐਂ ਕਿਤੇ ਊਂ ਨਾ ਚੱਕਰ ਚੁੱਕਰ ਖਾ ਕੇ ਡਿੱਗ ਪਏ।
ਬਈ ਮੈਂ ਤਾਂ ਇਹਦਾ ਮਿੰਟ ਦਾ ਵਸਾਹ ਵੀ ਨਹੀਂ ਖਾਂਦੀ ਗੀ, ਮੈਂ ਤਾਂ ਇਹਦੇ ਨਾਲ ਨਾਲ ਰਹਿੰਦੀ ਆ ਪਰਛਾਵਾਂ ਬਣ ਕੇ ਵੀ ਕਿੱਥੇ ਡਿੱਗ ਡੁੱਗ ਨਾ ਪਵੇ, ਚੱਕਰ ਨਾ ਆ ਜੇ। ਕੋਈ ਨਹੀਂ, ਇਹਨੂੰ ਆਖਿਆ ਸੀ ਅੰਦਰ ਜਾ ਕੇ ਪੈ ਜਾ, ਤੇ ਜਾ ਪੈ ਜਾ ਅੰਦਰ ਜਾ ਕੇ। ਤੇ ਚੱਲ ਮੈਂ ਨਾ ਸਬਜ਼ੀ ਪਈ ਆ ਰੱਖੀ ਮੇਰੀ, ਤੇ ਉਹ ਦੇਖਣੀ ਸੀ ਮੈਂ।
ਤੂੰ ਛੇਤੀ ਛੇਤੀ ਦੇਖ ਕੇ ਆ, ਫਿਰ ਮੈਂ ਤੈਨੂੰ ਕਿਤੇ ਲੈ ਕੇ ਜਾਣਾ, ਕੰਮ ਜਾ ਕੇ ਆਉਣਾ ਗਾ।
ਕਿੱਥੇ ਜਾਣਾ?
ਤੂੰ ਜਾ ਛੇਤੀ ਛੇਤੀ, ਪਹਿਲਾਂ ਸਬਜ਼ੀ ਨੂੰ ਦੇਖ ਕੇ ਆ।
ਚੱਲ ਚੰਗਾ, ਮੈਂ ਜਾਂਦੀ।
ਚਲੋ, ਮੇਰੀ ਗੱਲ ਸੁਣੋ।
ਹਾਂ।
ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਹੈਗੀ।
ਤੂੰ ਜਿਹੜੀ ਜਿਹੜੀ ਮਰਜ਼ੀ ਮੇਰੇ ਨਾਲ ਗੱਲ ਕਰਨੀ, ਜਿੰਨੀ ਮਰਜ਼ੀ ਜ਼ਰੂਰੀ ਹੈ, ਮੈਂ ਤੇਰੀ ਹੁਣ ਨਹੀਂ ਸੁਣਦਾ।
ਬਹੁਤ ਹੀ ਜ਼ਰੂਰੀ ਹੈ, ਦੇਖੋ।
ਹੁਣ ਤਾਂ ਕੇਰਾਂ ਮੈਂ ਜਾਊਂਗਾ ਬੰਤੋ ਭੈਣ ਕੇ ਘਰੇ। ਇਹ ਆਹ ਡੱਬਾ ਲਿਆਂਦਾ ਉਹਨਾਂ ਵਾਸਤੇ, ਜੇ ਉਹਨੂੰ ਡੱਬਾ ਨਾ ਦਿੱਤਾ, ਤੈਨੂੰ ਪਤਾ ਨਾਲੇ ਉਹਦੇ ਹਿਸਾਬ ਦਾ, ਠੀਕ ਹੈ ਨਾ? ਹਾਂ, ਉਹਨੂੰ ਡੱਬਾ ਦੇ ਕੇ ਆ ਕੇ ਤੇ ਫਿਰ ਮੈਂ ਆ ਕੇ ਤੇਰੀ ਸਾਰੀ ਗੱਲ ਸੁਣੂੰਗਾ।
ਡੱਬਾ ਫੇਰ ਫੜਾਇਓ ਨਾ, ਪਹਿਲਾਂ ਮੇਰੀ ਗੱਲ ਬਾਹਲੀ
ਉਹ ਤੇਰੀ ਗੱਲ ਕੀ ਆ, ਹੁਣ ਬਿੰਦਰ ਆਉਂਦੀ ਹੈਗੀ, ਮੈਂ ਕੇਰਾਂ ਹੁਣ ਜਾ ਆਵਾਂ, ਹੋਰ 10 ਮਿੰਟ ਚ ਅਸੀਂ ਮੁੜ ਆਵਾਂਗੇ, ਠੀਕ ਹੈ ਨਾ?
ਚੱਲ ਹੈਂ ਕਰ ਲਓ ਫਿਰ।
ਆ ਜਾ ਬਿੰਦਰੇ।
ਚੱਲ ਬਾਈ।
ਮੇਰੀ ਗੱਲ ਸੁਣ, ਆਪਾਂ ਜਾਣਾ ਬੰਤੋ ਕੇ ਘਰੇ।
ਅੱਛਾ।
ਡੱਬਾ ਦੇ ਆਈਏ, ਤੈਨੂੰ ਪਤਾ ਨਾਲੇ ਫਿਰ ਮਾੜੀ ਜਿਹੀ ਗੱਲ ਤੋਂ ਗੁੱਸਾ ਮੰਨ ਜਾਂਦੀ ਹੈ।
ਹਾਂ, ਉਹ ਤਾਂ ਰੁੱਸ ਜੂਗੀ।
ਰੁੱਸ ਜੂਗੀ, ਤਾਂ ਹੀ ਤਾਂ ਮੈਂ ਕਿਹਾ, ਮੈਂ ਕਿਹਾ ਵੀ ਆਪਾਂ ਜਾ ਆਉਣੇ ਆ, ਠੀਕ ਹੈ? ਤੇ ਚੱਲ ਤੂੰ ਅੰਦਰ ਬੈਠ ਜਾ ਹੁਣ, ਇੱਥੇ ਨਾ ਬੈਠੀ ਰਹੀਂ, ਬੇਬੇ ਕੋਲ ਬਹਿ ਜਾ।
ਠੀਕ ਹੈ, ਠੀਕ ਹੈ ਬੇਬੇ।
ਹਾਂ ਬੇਬੇ।
ਤੁਸੀਂ ਇਕੱਲੇ ਹੀ ਫੜਾ ਆਉਂਦੇ ਡੱਬਾ।
ਉਹ ਨਹੀਂ, ਕੁਛ ਨਹੀਂ ਹੁੰਦਾ, ਅਸੀਂ ਜਾ ਆਉਣੇ ਆ, ਠੀਕ ਹੈ ਨਾ? ਆ ਜਾ, ਬੇਬੇ ਕੋਲ ਬੈਠ ਜਾ, ਕੋਈ ਗੱਲ ਨਹੀਂ, ਠੀਕ ਹੈ ਨਾ?
ਅਸੀਂ ਬਹਿੰਦੇ ਨਹੀਂ ਉਹਨਾਂ ਦੇ ਘਰੇ ਬਾਹਲਾ ਚਿਰ।
ਬਾਹਲਾ ਟਾਈਮ ਨਹੀਂ ਲਾਉਂਦੇ।
ਛੇਤੀ ਆ ਜੀ ਬੀਬੀ।
ਅਸੀਂ ਤਾਂ
ਚੱਲ ਆ ਜਾ ਬਿੰਦਰੇ, ਆਪਾਂ ਚੱਲੀਏ। ਚੰਗਾ, ਧਿਆਨ ਰੱਖੀਂ।
ਠੀਕ।
ਬੇਬੇ, ਮਾੜਾ ਤੂੰ ਧਿਆਨ ਰੱਖ ਲਿਆ ਕਰ, ਇਹ ਤਾਂ ਕਮਲੀ ਹੈ, ਤੈਨੂੰ ਪਤਾ।
ਨਹੀਂ ਪੁੱਤ, ਮੇਰਾ ਪੂਰਾ ਧਿਆਨ ਹੈ, ਇਹ ਤਾਂ ਸੱਚੀਓ ਹੀ ਕਮਲੀ ਹੈ।
ਅਸੀਂ ਬੰਤੋ ਕੇ ਘਰੇ ਨਾ ਡੱਬਾ ਫੜਾ ਕੇ, ਉਹ ਤਾਂ ਮਾੜੇ ਜਿਹੇ ਨਾਲ ਗੁੱਸੇ ਹੋ ਜਾਂਦੀ ਹੈ।
ਫੜਾ ਆਇਓ ਪੁੱਤ, ਫੜਾ ਆਇਓ, ਕਾਹਨੂੰ ਗੁੱਸੇ ਕਰਨਾ ਧੀ ਭੈਣ ਨੂੰ। ਮੇਰਾ ਪੱਕਾ ਧਿਆਨ ਹੈ। ਉਰੇ ਬਿਠਾ, ਇੱਥੇ ਬਿਠਾਉਣੀ ਆ ਆਪਦੇ ਕੋਲੇ।
ਇੱਥੇ ਬਹਿ ਜਾਓ।
ਓਹੋ, ਮੈਨੂੰ ਇਹਦੇ ਹਵਾਲੇ ਕਿੱਥੇ ਛੱਡ ਗਏ, ਕਿਤੇ ਮੇਰੇ ਜਵਾਕ ਨੂੰ ਨਾ ਕੋਈ ਨੁਕਸਾਨ ਪਹੁੰਚਾ ਦੇ। ਅੱਜ ਮੈਂ 2 ਮਿੰਟ ਖੜ ਜਾਂਦਾ ਨਾ, ਸਾਰਾ ਕੁਝ ਦੱਸ ਦੇਣਾ ਸੀਗਾ। ਮੇਰੀ ਇੱਕ ਨਹੀਂ ਸੁਣੀ ਇਹਨੇ। ਕੀ ਕਰਾਂ, ਮੇਰੀ ਤਾਂ ਕਿਸਮਤ ਹੀ ਮਾੜੀ ਹੈ। ਅੱਜ ਜੇ ਮੈਂ ਦੱਸਣ ਲੱਗੀ ਸੀ ਤੇ ਅੱਜ ਮੇਰੀ ਗੱਲ ਉਹਨੇ ਨਹੀਂ ਸੁਣੀ। ਅੱਜ ਮੈਂ ਤਾਂ ਸੱਚ ਸੱਚ ਦੱਸ ਦੇਣਾ ਸੀਗਾ। ਸੱਚੇ ਪਾਤਸ਼ਾਹ, ਮੇਰੇ ਬੱਚੇ ਦੀ ਰੱਖਿਆ ਕਰੀਂ।
ਕੁੜੇ, ਉਰੇ ਆ ਜਾ, ਇੱਥੇ ਬਹਿ ਜਾ।
ਮਾਸੀ, ਕੀ ਗੱਲ, ਅੱਜ ਬੜੀ ਹੈਰਾਨੀ ਜਿਹੀ ਨਾਲ ਦੇਖੀ ਜਾਂਦੀ ਆ?
ਲੈ, ਤੂੰ ਮੇਰੀ ਧੀ ਐ, ਕੀ ਗੱਲ, ਮੈਂ ਤੈਨੂੰ ਦੇਖ ਨਹੀਂ ਸਕਦੀ? ਨਾਲੇ ਤੂੰ ਹੀ ਤਾਂ ਮੇਰੀ ਧੀ ਐ ਇੱਕ, ਤੇ ਜਿਹਦੇ ਬੰਨੀ ਮੈਂ ਦੇਖਦੀ ਆ। ਲੈ ਪੁੱਤ, ਜੇ ਤੈਨੂੰ ਗੁੱਸੇ ਨਾਲ ਬੋਲਦੀ ਆ ਫੇਰ ਕਹਿ ਦਿੰਦੀ ਆ ਮਾਸੀ ਗੁੱਸੇ ਨਾਲ ਬੋਲਦੀ, ਜੇ ਤੈਨੂੰ ਪਿਆਰ ਨਾਲ ਬੋਲਦੀ ਆ ਫਿਰ ਤੂੰ ਕਹਿੰਦੀ ਬੜੀ ਹੈਰਾਨੀ ਨਾਲ ਦੇਖਦੀ ਆ। ਹੈਰਾਨੀ ਕਾਹਦੀ ਆ ਪੁੱਤ? ਦੇਖ ਲੈ, ਇੱਕ ਤੂੰ ਤਾਂ ਹੈਗੀ ਆ ਜਿਹੜੀ ਤੂੰ ਮੇਰੀ ਸੇਵਾ ਕਰੇਂਗੀ, ਮੈਨੂੰ ਸੰਭਾਲੇਂਗੀ। ਮੁੰਡੇ ਕਿੱਥੇ ਸੰਭਾਲਦੇ ਅੱਜ ਕੱਲ ਦੇ?
ਹਾਂ ਹਾਂ ਮਾਸੀ।
ਹਾਂ।
ਉਹ ਐ ਹੋ ਗਿਆ ਨਾ ਵੀ ਅੱਜ ਪਹਿਲੀ ਵਾਰੀ ਤੂੰ ਇੰਨੇ ਪਿਆਰ ਦੇ ਨਾਲ ਮੇਰੇ ਨਾਲ ਝਾਕੀ ਹੈ, ਮੇਰੇ ਵੱਲ ਝਾਕੀ ਹੈ।
ਨਹੀਂ ਪੁੱਤ।
ਉਹ ਗੱਲ ਤੋਂ ਵੀ ਡਰ ਜਿਹਾ ਲੱਗੀ ਜਾਂਦਾ ਮੈਨੂੰ।
ਹੁਣ ਤਾਂ ਨਾ ਤੈਨੂੰ ਮੈਂ ਪਿਆਰ ਨਾਲ ਹੀ ਬੋਲੂੰਗੀ।
ਅੱਛਾ।
ਹਾਂ।
ਚੱਲ ਸ਼ੁਕਰ ਹੈ ਮਾਸੀ, ਸਾਰਾ ਕੁਝ ਚੱਲ ਭੁੱਲ ਭੁਲਾ ਕੇ ਆਪਾਂ ਪਿਆਰ ਨਾਲ ਰਿਹਾ ਕਰੀਏ ਤਾਂ ਵਧੀਆ।
ਹਾਂ ਪੁੱਤ, ਪਿਆਰ ਨਾਲ ਤਾਂ ਰਹਾਂਗੇ। ਹੁਣ ਤੂੰ ਕਰ ਲੈ ਕੰਮ।
ਠੀਕ। ਠੀਕ ਹੈ ਮਾਸੀ।
ਕਰ ਲੈ, ਕਰ ਲੈ, ਕਰ ਲੈ। ਪਿਆਰ ਨਾਲ ਤਾਂ ਤੈਨੂੰ ਕਰੂੰਗੀ ਲੋਟ। ਤੈਨੂੰ ਕੀ ਪਤਾ ਹੈ ਵੀ ਮੈਂ ਕਿਹਨੂੰ ਬੁਲਾਇਆ? ਤੈਨੂੰ ਤਾਂ ਉਦੋਂ ਹੀ ਪਤਾ ਲੱਗੂ ਜਦੋਂ ਕਿੱਕਰ ਵਗ ਗਿਆ ਤੇ ਨਾਲ ਦੀ ਨਾਲ ਸ਼ਨੀ ਆ ਜਾਊਗਾ, ਤੇ ਫਿਰ ਮਿੰਟ ਲਜਾਵਾਂਗੇ।
ਮੈਨੂੰ ਤਾਂ ਅੱਜ ਮਾਸੀ ਤੋਂ ਡਰ ਜਿਹਾ ਕਿਉਂ ਲੱਗੀ ਜਾਂਦਾ ਹੈ? ਜ਼ਰੂਰ ਇਹਦੇ ਮਨ 'ਚ ਕੁਝ ਚੱਲੀ ਜਾਂਦਾ ਹੈ। ਇਹ ਝੂਠਾ ਹੈ, ਜਦੋਂ ਹੱਸਦੀ ਹੈ ਨਾ, ਇਹ ਕੋਈ ਕਾਂਡ ਨਵਾਂ ਹੀ ਕਰਦੀ ਹੁੰਦੀ ਹੈ, ਪਤਾ ਨਹੀਂ ਕਿਉਂ ਮੈਨੂੰ ਇਹਦੇ ਤੇ ਕਿਉਂ।
ਕੀ ਹੋ ਗਿਆ ਜੀਤੋ?
ਨਹੀਂ ਨਹੀਂ ਮਾਸੀ, ਕੁਛ ਨਹੀਂ ਹੋਇਆ।
ਅੱਛਾ ਅੱਛਾ, ਕਰ ਲੈ ਪੁੱਤ ਕੰਮ।
ਠੀਕ ਹੈ, ਠੀਕ ਹੈ।
ਵਾਹ ਨੀ ਤੇਰੇ, ਤੂੰ ਮਾਸੀ ਨੂੰ ਕੀ ਸਮਝਿਆ ਵੀ ਮਾਸੀ ਤੇਰੇ ਨਾਲ ਮਿੱਠੀਆਂ ਮਾਰਦੀ ਆ? ਨਹੀਂ, ਮਿੱਠੀਆਂ ਮਾਰ ਕੇ ਤਾਂ ਤੇਰਾ ਕੰਮ ਕਰੂੰਗੀ, ਕਰਦੀ ਆ ਕਿੱਕਰ ਕੋਲੋਂ ਦੂਰ, ਦੇਖੀ ਚੱਲ।
ਕਰੀ ਪਤਾ ਨਹੀਂ ਹੋ ਕਿ ਨਾ, ਮੈਨੂੰ ਤਾਂ ਊਂ ਸੰਗ ਜੀ ਲੱਗਦੀ ਆਉਂਦੇ।
ਕੋਈ ਨਹੀਂ, ਕੋਈ ਨੀ, ਸੰਗ ਕਾਹਦੀ ਐਡੀ ਖੁਸ਼ੀ ਦੀ ਗੱਲ ਆ।
ਆਓ ਬੈਠੀ ਹੈ ਬਾਈ। ਲੈ ਬੰਤ ਭੈਣ ਤਾਂ ਕਰੇਲਿਆਂ ਨਾਲ ਗੁੱਥੋਂ ਗੁੱਥਾ ਹੋਈ ਬੈਠੀ ਹੈ।
ਹਾਂ।
ਹੋਰ ਭਾਈ ਪੁੱਛਣਾ, ਤੈਨੂੰ ਪਤਾ ਫਿਰ ਦਾਲ ਪਾਣੀ ਦਾ ਪ੍ਰਬੰਧ ਵੀ ਕਰਨਾ ਪੈਂਦਾ ਹੈ। ਹੋਰ ਦੱਸੋ, ਕੀ ਹਾਲ ਚਾਲ ਹੈ?
ਵਧੀਆ ਗੱਲ ਹੈ ਭਾਈ।
ਵਧੀਆ, ਤੂੰ ਦੱਸ।
ਠੀਕ ਹੈ ਮੈਂ ਤਾਂ, ਤੁਸੀਂ ਸੁਣਾਓ?
ਹਾਂ ਵਧੀਆ, ਇਸ ਤੇ ਠੀਕ ਠਾਕ। ਤੇ ਹੋਰ ਨੋ ਆਈ ਨਹੀਂ ਹਜੇ?
ਲੋਟ ਹੋ ਕੇ ਬਹਿ ਜਾ। ਆਈ ਨਹੀਂ ਹਜੇ, ਪਰਸੋਂ ਲੈ ਕੇ ਆਵਾਂਗੇ।
ਚਲ ਹੋਰ ਲਾ ਆਊ 2 ਦਿਨ।
ਪਰ ਆਈ ਆ, ਮੈਂ ਕਿਹਾ ਫਿਰ ਕਿਹੜਾ ਵਾਰੀ ਵਾਰੀ ਜਾਇਆ ਜਾਂਦਾਗਾ।
ਹਾਂ।
4 ਦਿਨ ਲਾ ਲੈਣ ਦੇ। ਮੈਂ ਕੁਲਦੀਪ ਨੂੰ ਆਖਿਆ ਚੱਲ, ਮੈਂ ਕਿਹਾ ਜਿੱਦੇ ਭਾਈ ਤੈਨੂੰ ਫੋਨ ਕਰਤਾ ਉਹਦੇ ਲਿਆਵਾਂਗੇ ਆਪਾਂ।
ਚੱਲ ਭਾਈ ਦੇ ਫੜਾ ਡੱਬਾ, ਲੈ ਮੈਨੂੰ ਫੜਾ ਉਰੇ, ਮੈਂ ਫੜਾਉ।
ਹਾਂ।
ਲੈ ਭਾਈ।
ਲੈ ਵਧਾਈਆਂ ਤੈਨੂੰ।
ਕਾਹਦਾ ਡੱਬਾ?
ਵਧਾਈਆਂ ਕਾਹਦੀਆਂ ਕੁੜੇ?
ਮੇਰੇ ਭਰਾ ਦੇ ਘਰੇ ਰੱਬ ਨੇ ਚਾਨਣ ਕਰਤਾ।
ਨਹੀਂ ਮੈਂ ਮਰ ਜਾ, ਫਿਰ ਤਾਂ ਤੈਨੂੰ ਸਵਾ ਵਧਾਈਆਂ।
ਹਾਂ, ਵਾਲੀਆਂ ਵਾਲੀਆਂ ਤੈਨੂੰ ਵੀ।
ਆਹ ਤਾਂ ਬਾਹਲੀ ਸੋਹਣੀ ਸੁਣ ਲਈ ਭਾਈ।
ਵਧਾਈਆਂ ਭਾਈ ਤੁਹਾਨੂੰ, ਹੋਰ।
ਭਾਈ ਤੈਨੂੰ ਵੀ ਵਧਾਵੇ ਮਹਾਰਾਜ ਬਾਹਲਾ ਬਾਹਲਾ।
ਮੈਨੂੰ ਕਹਿੰਦੇ, ਮੈਨੂੰ ਤਾਂ ਸ਼ਰਮ ਜੀ ਆਉਂਦੀ ਆ, ਮੈਂ ਬੰਤੋ ਨੂੰ ਕੀ ਆਖੂੰਗਾ ਜਾ ਕੇ। ਮੈਂ ਆਖਿਆ ਕਿਉਂ?
ਸ਼ਰਮ ਕਾਹਦੀ ਆ ਸੁੱਖ ਨਾਲ?
ਸ਼ਰਮ ਕਾਹਦੀ, ਮਸਾਂ ਤਾਂ ਰੱਬ ਨੇ ਸੁਣੀ ਆ।
ਹਾਂ, ਪਿਓ ਦਾਦੇ ਦੀ ਦੇਲੀ ਵੱਧਦੀ ਆ ਭਾਈ।
ਹਾਂ, ਉਹੀ ਤਾਂ ਗੱਲ ਆ, ਬਥੇਰਾ ਮੈਂ ਆਖਿਆ।
ਹਾਂ, ਸਹੀ ਗੱਲ ਹੈ।
ਬਗਾਨੇ ਚੁੱਲ੍ਹਿਆਂ ਬੰਨੀ ਝਾਕ ਲਿਆ।
ਮੈਂ ਤਾਂ ਪਹਿਲਾਂ ਡੱਬਾ ਇੱਥੇ ਹੀ ਲੈ ਕੇ ਆਇਆ। ਮੈਂ ਕਿਹਾ ਕੋਈ ਹੋਰ ਗੱਲ ਕਰਾਂ ਇਸ ਤੋਂ ਪਹਿਲਾਂ ਭਾਈ, ਪਹਿਲਾਂ ਬੰਤੋ ਤਾਂ ਮਿੰਟ 'ਚ ਦੀ ਗੁੱਸੇ ਹੋ ਜਾਂਦੀ ਹੈ। ਮੈਂ ਕਿਹਾ ਜਦੋਂ ਆਪ ਸਾਰੇ ਕੰਮ 'ਚ ਰੱਖਦੀ ਹੈ ਨਾਲ ਭਾਈ, ਫਿਰ ਆਪ ਨੂੰ ਵੀ ਕਰਨਾ ਹੀ ਪੈਂਦਾ ਹੈਗਾ।
ਇਹ ਤਾਂ ਹੈ। ਚੱਲ ਆ ਤਾਂ ਤੁਸੀਂ ਰੰਗ ਲਾਤਾ ਮੈਨੂੰ ਖੁਸ਼ਖਬਰੀ ਸੁਣਾ ਕੇ ਸੱਚੀ।
ਰੰਗ ਤਾਂ ਹੁਣ ਲੱਗੂਗਾ ਸੁਖਪਾਲ ਨੂੰ।
ਸਹੀ ਗੱਲ ਹੈ ਉਹ ਤਾਂ।
ਉਧਰ ਤਾਂ ਅੱਗ ਲੱਗੂਗੀ, ਰੰਗ ਨਹੀਂ ਲੱਗਦਾ, ਉਹ ਤਾਂ ਸਣੇ ਕੱਪੜੇ ਅੱਗ ਲੱਗੂਗੀ।
ਤੁਸੀਂ ਹਜੇ ਸ਼ੋਈ ਨਾ ਕੱਢੇ ਉਹਦੇ ਕੋਲੇ ਕੋਈ ਗੱਲ ਦੀ।
ਉਹ ਲੋੜ ਹੀ ਨਹੀਂ ਕਿਸੇ ਕੋਲ ਗੱਲ ਕਰਨ ਦੀ, ਤੁਹਾਡੇ ਕੋਲ ਗੱਲ ਕਰਤੀ ਭਾਈ, ਸਾਡਾ ਹੋਰ ਕਿਹਦੇ ਨਾਲ ਵਰਤਾਵਾ?
ਸਹੀ ਗੱਲ ਹੈ।
ਬਸ ਮੈਂ ਤੇਜੇ ਨਾਲ ਗੱਲ ਕਰੂੰਗਾ, ਹੋਰ ਕਿਸੇ ਨਾਲ ਨਹੀਂ ਗੱਲ ਕਰਦਾ।
ਉਹੀ ਗੱਲ, ਤੁਸੀਂ ਤਾਂ ਭਾਈ ਸਾਡੀਆਂ ਖੁਸ਼ੀਆਂ ਸਾਂਭ ਲਓ, ਅਸੀਂ ਤੁਹਾਡੀਆਂ ਖੁਸ਼ੀਆਂ ਸਾਂਭ ਲਾਂ। ਹੈਂ?
ਨਾਲੇ ਉਹ ਤਾਂ ਜਰਦੀ ਨਹੀਂ ਭਾਈ ਕਿਸੇ ਨੂੰ, ਠੀਕ ਹੈ ਨਾ?
ਇਹ ਤਾਂ ਹੈ।
ਬਾਕੀ ਹੁਣ ਅਸਲ ਦੇ ਵਿੱਚ ਤਾਂ ਹੋਰ ਆਹ ਦੋ ਚੌਂ ਦਿਨਾਂ ਤੱਕ ਪਤਾ ਲੱਗੂਗਾ। ਕਿਸ਼ਤ ਫੇਰ ਆਉਣ ਵਾਲੀ ਹੈ।
ਅੱਛਾ।
ਤੇ ਕਿਸ਼ਤ ਫੇਰ ਆਉਣ ਵਾਲੀ ਹੈ। ਪਿਛਲੀ ਤਾਂ ਪਤਾ ਨਹੀਂ ਇਹਨਾਂ ਨੇ ਕਿਹੜੇ ਹਿਸਾਬ ਨਾਲ ਭਰਪੂਰ ਜੇ ਲੈ ਕੇ ਕੀ ਗੱਲਬਾਤ ਲੱਗੀ, ਉਹ ਤਾਂ ਉੱਗ ਸੁੱਗ ਨਹੀਂ ਨਿਕਲੀ।
ਹਾਂ।
ਤੇ ਹੁਣ ਮੈਨੂੰ ਜੇ ਦੁਬਾਰਾ ਕਿਸ਼ਤ ਦਾ ਫੋਨ ਆਇਆ, ਚਿੱਠੀ ਆਈ, ਕਿਉਂਕਿ ਨੰਬਰ ਤਾਂ ਮੈਂ ਇਹਨਾਂ ਦਾ ਕਰਾਤਾ ਸੀ ਆਪੇ, ਇਹਨਾਂ ਨੂੰ ਹੀ ਫੋਨ ਆਊਗਾ ਮੁੰਡੇ ਨੂੰ।
ਅੱਛਾ।
ਹੋਰ।
ਚੱਲ ਆਹ ਤਾਂ ਵਧੀਆ ਕੀਤਾ ਤੂੰ, ਗਲੋਂ ਗਲਾਵਾਂ ਲਾਹਤਾ।
ਇਹ ਹੈ ਫਫੜੇ ਕੁੱਟਣੀ ਤੀਵੀਂ, ਤੇ ਉਦੋਂ ਬਹੂ ਕੱਢੀ ਹੋਈ ਸੀ ਇਹਨੇ ਘਰੋਂ, ਹੈ ਹੀ ਨਹੀਂ ਸੀ ਬਹੂ ਇੱਥੇ ਪਿਛਲੀ ਕਿਸ਼ਤ ਵੇਲੇ, ਤੇ ਕੋਈ ਕਰ ਲਈ ਹੋਊ ਦਾਮ ਸਾਮ ਬਥੇਰਾ।
ਆਹੀ ਹੋਊ ਗੱਲ।
ਰਿਸ਼ਤੇਦਾਰਾਂ ਤੋਂ ਮੰਗ ਤੰਗ ਕੇ ਭਰਤੀ ਹੋਊਗੀ।
ਇਹ ਲੁੱਟਣ ਨੂੰ ਤਾਂ ਬੈਠੀ ਐ ਹਰੇਕ ਨੂੰ।
ਉਹ ਰਿਸ਼ਤੇਦਾਰਾਂ ਕੋਲ ਬਥੇਰਾ, ਇਹਦੇ ਕੋਲ, ਇਹ ਆਪਦੇ ਕੋਲ ਕੁੰਜੀ ਕੋਸ਼ਾ ਕਰਦੀ ਰਹੀ ਹੈ, ਤੁਹਾਨੂੰ ਕੀ ਪਤਾ ਇਹਦੀਆਂ ਗੱਲਾਂ ਦਾ।
ਨਹੀਂ, ਬਥੇਰਾ ਇਸੇ ਨੂੰ ਖਾਧਾ ਇਹਨੇ।
ਇਹਦੇ ਕੋਲ ਸਭ ਕੁਝ ਹੈ।
ਖਾਧੀ ਐ, ਪੁੱਤ ਨੂੰ ਤਾਂ ਅੱਧਾ ਹੀ ਭੇਤ ਦਿੱਤਾ ਇਹਨੇ।
ਅੱਠ ਅੱਠ ਪਸ਼ੂਆਂ ਦਾ ਜਿਹੜਾ ਜਿੰਨਾ ਰੋਣੀ ਚੂਣੀ ਆਉਂਦੀ ਸੀਗੀ, ਹਿਸਾਬ ਸੀਗਾ ਨਾ, ਤਾਂ ਮੈਨੂੰ ਹਿਸਾਬ ਦਿੰਦੀ ਸੀ, ਕਰਕੇ ਟਾਲ ਦਿੰਦੀ ਹੈ।
ਉਹੀ ਗੱਲ, ਫਿਰ ਭਰਦੀ ਵੀ ਹੈ, ਹਜੇ ਭਰੂਗੀ।
ਭਰੀ ਤਾਂ ਜਾਂਦੀ ਹੈ। ਪਰ ਭਰੂਗੀ ਤਾਂ ਹਜੇ ਉਹਦੇ ਜਿੱਦੇ ਆ ਮੁੰਡੇ ਤੋਂ ਖੱਲੇ ਖਾਧੇ ਨੇ ਆਪ ਤੂੰ ਦੇਖ।
ਜਮਾ ਖਾਊਗੀ, ਨਾ ਖਾਧੇ ਤਾਂ ਮੈਨੂੰ ਕਹਿ ਦੀ।
ਮੈਨੂੰ ਤਾਂ ਐ ਖੁਸ਼ੀ ਹੋਈ ਜਾਂਦੀ ਆ ਬਈ ਵੀ ਜਿੱਦੇ ਇਹਨੂੰ ਪਤਾ ਲੱਗਿਆ ਉਹਦੇ ਇਹਦੇ ਦੇਖਣ ਵਾਲਾ ਹੋਊਗਾ ਵੀ ਸੁਖਪਾਲ ਮੱਚ।
ਜਾਂ ਤਾਂ ਐਂ ਕਰੀ, ਸਾਹਮਣੇ ਆ ਜੀਂ ਤੂੰ। ਫੇਰ ਬਾਈ ਕੇ ਪਾਸੇ ਦੇਖ।
ਮੈਂ ਤਾਂ ਐ ਸੋਚਦਾ ਸੀ, ਮੈਂ ਔਖਾ ਸੌਖਾ ਹੋ ਕੇ ਜਾ ਕੇ ਸੁਖਪਾਲ ਨੂੰ ਵੀ ਇੱਕ ਡੱਬਾ ਦੇ ਹੀ ਆਉਣਾ।
ਤੇ ਤੂੰ ਡੱਬਾ ਦੇ ਆ।
ਆਹ, ਡੱਬਾ ਦੇ ਆ।
ਪਿੱਟ ਦੂੰ ਸਾਰੇ।
ਡੌਂਡੀ ਕਿਉਂ ਪਿੱਟਾਂ? ਮੈਨੂੰ ਐਂ ਡਰ ਲੱਗਦਾ ਉਦੋਂ ਚੱਕ ਕੇ ਪੈ ਗਈ ਸੀ ਡਾਂਗ, ਤੇਰੇ ਸਿਰ 'ਚ ਮਾਰੀ ਸੀ, ਕਿਤੇ ਹੋਰ ਨਾ ਮੈਨੂੰ ਕੱਲੇ ਨੂੰ ਦੇਖ ਕੇ ਮਾਰ ਦੇ। ਉਹ ਤਾਂ ਸਿਹਾ ਨਹੀਂ ਜਾਣਾ।
ਫਿਰ ਜੇ ਭਾਂਬੜ ਮੱਚਦਾ ਦੇਖਣਾ ਤਾਂ ਚੱਲ ਦੋਨੇ ਭੈਣ ਭਰਾ, ਦੇਖੀ ਜਾਊਗੀ ਕੀ ਬਣਦਾ ਆਪਣੇ ਨਾਲ।
ਨਹੀਂ, ਨਹੀਂ।
ਨਹੀਂ, ਉਹ ਤੋਂ ਤਾਂ ਮੇਰਾ ਪੁੱਤ ਵਿਆਹਿਆ ਨਹੀਂ ਜਰਿਆ ਗਿਆ, ਤੁਹਾਡੀ ਖੁਸ਼ੀ ਕਿੱਥੋਂ ਜਰ ਲੂਗੀ ਉਹ?
ਸੱਚ ਆਈ ਨਹੀਂ ਜਮੀ?
ਕਿੱਥੋਂ ਆਈ ਐ?
ਜਮੀ ਨਹੀਂ ਆਈ, ਬਾਅਦ ਚ।
ਨਾ, ਜਮਾ ਨਹੀਂ ਆਈ।
ਉਦੋਂ ਤੁਸੀਂ ਕਹਿ ਕੇ ਵੀ ਆਏ ਹਨਾ?
ਹਾਂ। ਹੁਣ ਮੇਰਾ ਇਰਾਦਾ ਐਂ ਐ, ਮੈਂ ਕਿਹਾ ਜਿਹੜੀ ਭਾਜੀ ਤੁਲਮੀ ਸਾਨੂੰ ਦੇ ਕੇ ਗਈ ਸੀ ਲਾਡੀ ਦੇ ਵਿਆਹ ਵੇਲੇ, ਵੀ ਉਹ ਤਾਂ ਮੈਂ ਉਹਦੀ ਮੋੜ ਕੇ ਆਵਾਂ, ਨਾਲੇ ਦੇ ਕੇ ਆਊਂ ਬੇਸ਼ਰਮੀ, ਵੀ ਭਾਈ ਸਲਾਮੀਆਂ ਤੇਰੇ ਕੰਨੀ ਖੜੀਆਂ ਮੇਰੀਆਂ ਹਜੇ।
ਭਾਜੀ ਤਾਂ ਕਹਿੰਦੇ ਹੁੰਦੇ ਰੱਖਦੇ ਨਹੀਂ ਹੁੰਦੇ, ਭਾਜੀ ਤਾਂ ਮੋੜਦੇ ਕਿ ਨਹੀਂ ਬਾਈ?
ਫਿਰ ਬਹੂ ਸਾਹਮਣੇ ਕਹਿ ਕੇ ਆਈ ਨਾ,
ਹਾਂ।
ਹਾਂ।
ਪਰ ਗੱਲ ਉਹੀ ਗੱਲ ਉੱਥੇ ਆ ਜਾਂਦੀ ਹੈ, ਸੱਸ ਨੂੰਹਾਂ ਇੱਕੋ ਜਿਹੀ ਹਾਂ, ਸੁੱਡਲ ਹੈਗੀ ਆ ਉਹ ਵੀ।
ਆ ਬਹੂ ਨੂੰ ਕਿਹੜਾ ਅਕਲ ਹੈ, ਬਹੂ ਤਾਂ ਆਪਣੇ ਆਪਦੇ ਵਰਗੀ ਕਰ ਲਈ। ਹੈ, ਉਹੀ ਮੱਤ ਬਹੂ ਨੂੰ ਦਿੱਤੀ ਆ ਕਿ ਪਿਆਲੇ ਤੇ ਗਈ ਆ ਬਹੂ ਵੀ।
ਹੂੰ।
ਜਮਾ ਪਿਆਲੇ ਤੇ ਗਈ ਹੈ।
ਹਾਂ, ਸਹੀ ਗੱਲ ਆ।
ਹਾਂ।
ਚੱਲ ਆਪਾਂ ਤਾਂ ਐਂ ਕਹਿੰਦੇ ਆ ਵੀ ਆਪਣੇ ਘਰੇ ਫਿਰਕਾ ਨਹੀਂ, ਨਾ ਤਾਂ ਤੇਰਾ ਘਰ ਭਾਈ ਛੱਡਦੀ ਸੀ ਪੱਟਣ ਕੰਨੀਓਂ ਤੇ ਨਾ ਮੇਰੀ ਨੂੰਹ ਨੂੰ ਸਿਖਾਉਣ ਕੰਨੀਓਂ ਹਟਦੀ ਸੀ।
ਹਾਂ, ਆ ਜਿਹੜਾ ਜਿਹਦਾ ਰੱਬ, ਜਿਹਦਾ ਕੋਈ ਨਹੀਂ ਹੁੰਦਾ ਉਹਦਾ ਰੱਬ ਹੁੰਦਾ। ਰੱਬ ਨੇ ਸੱਚੀ ਤੇ ਸਹੀ ਸੁਣ ਲਈ, ਠੀਕ ਹੈ ਨਾ?
ਰੱਬ ਹੁੰਦਾ, ਹਾਂ। ਸਹੀ ਗੱਲ ਹੈ ਭਾਈ, ਜੇ ਆ ਕਿ ਤੇਰੀਆਂ ਪਤਾਲ 'ਚ ਜੜਾਂ ਲੱਗਣੀਆਂ, ਕੋਈ ਨਹੀਂ ਰੋਕ ਸਕਦਾ।
ਕੋਈ ਨਹੀਂ ਰੋਕ ਸਕਦਾ।
ਹਾਂ।
ਹਾਂ।
ਤੇ ਉਹ ਆਪਣਾ ਕੁਲਦੀਪ ਜਾਂਦਾ ਹੁੰਦਾ ਫਿਰ ਹੁਣ ਕੰਮ ਤੇ ਕਿਤੇ? ਬਠਿੰਡੇ ਲੱਗ ਗਿਆ?
ਹਾਂ, ਜਾਂਦਾ ਗਾ, ਹਾਂ। ਹਾਂ, ਬਠਿੰਡੇ ਲੱਗ ਗਿਆ, ਨਾਲ ਖੇਤੀ ਦਾ ਵੀ ਕਰੀ ਜਾਂਦਾ।
ਬਠਿੰਡੇ ਲੱਗ ਗਿਆ। ਚੱਲ ਵਧੀਆ ਫਿਰ ਤਾਂ। ਚੱਲ ਖੇਤੀ ਦਾ ਤਾਂ ਹੋ ਹੀ ਜਾਊਗਾ ਨਾਲ, ਆਇਆ ਵੀ ਬਠਿੰਡੇ ਚੱਲ ਲੱਗਿਆ ਰਵੇ, ਉਹੀ ਪੈਸੇ ਹਰ ਮਹੀਨੇ ਆਉਂਦੇ ਆ।
ਹਾਂ, ਸਹੀ ਗੱਲ।
ਕਿੱਥੇ ਖੇਤੀ 'ਚ ਆਪਾਂ ਉਹੀ ਗੱਲ, 6 ਮਹੀਨੇ ਬਾਅਦ ਕੁਝ ਬਚਦਾ।
ਨਾਲੇ ਹੁਣ ਤੈਨੂੰ ਪਤਾ ਵਿਆਹ ਕਰਕੇ ਹਟਿਆ, ਕੇਰਾ
ਹਾਂ।
ਇਹੀ ਤਾਂ ਗੱਲ ਆ।
ਹੱਥ ਕਸਿਆ ਗਿਆ।
ਹੱਥ ਵੀ ਕੱਸਿਆ ਗਿਆ, ਨਾਲੇ ਫਿਰ ਇੱਕ ਗੱਲ ਐ ਹੋ ਜਾਂਦੀ ਹੈ, ਮੁੰਡਾ ਜਦੋਂ ਕੰਮ ਕਾਰ ਕਰਦਾ ਹੋਊਗਾ ਵਧੀਆ ਲੱਗਦਾ, ਫਿਰ ਅਗਲੀ ਕਹਿਣ ਵਾਲੀ ਵੀ ਹੋਊਗੀ ਭਾਈ ਵੀ ਐਂ ਕਰਕੇ ਕੰਮ ਕਰ ਸਕਦਾ।
ਹੂੰ। ਹਾਂ, ਉਹੀ ਤਾਂ ਗੱਲ ਹੈ।
ਤੇ ਸੁਭਾਅ ਵਧੀਆ, ਠੀਕ ਹੈ, ਚੰਗੀ ਲੱਗੀ ਬਈ ਮੈਨੂੰ ਵੀ ਵਧੀਆ ਲੱਗੀ।
ਵਧੀਆ ਭਾਈ ਸੁਭਾਅ ਤਾਂ। ਹਾਂ, ਜਿਵੇਂ ਆਪਾਂ ਨੂੰ ਦੱਸਿਆ ਸੀ ਵਿਚੋਲੇ ਨੇ, ਐਵੇਂ ਕਹਿ ਦਈਏ, ਉਵੇਂ ਹੀ ਆ ਕੁੜੀ।
ਹੂੰ। ਚਲੋ ਸਿਆਣੀ ਹੈ।
ਨਹੀਂ, ਸਿਆਣੀ।
ਬਾਕੀ ਅਸਲ 'ਚ ਗੱਲ ਪਤਾ ਕੀ ਹੈ, ਪਿਓ ਵਾਰੀ
ਹਾਂ, ਜਿੰਨੀ ਮੱਤ ਦੱਸਿਆ ਸੀ ਭਾਈ ਇੰਨੀ ਹੈਗੀ ਆ, ਹਾਂ।
ਹਾਂ।
ਹਾਂ, ਔਖੇ ਆ ਭਾਈ।
ਮਾਂ ਦੀਆਂ ਔਖਾਂ ਦੇਖੀਆਂ ਹੋਈਆਂ, ਭਰਾ
ਭਰਾ ਨੀ ਪਿਓ ਨੀ ਹੈ।
ਹਾਂ, ਇਹ ਤਾਂ ਹੈ।
ਨਹੀਂ ਪਿਓ ਨਹੀਂ, ਸਾਰੇ ਪਾਸੇ ਔਖੀ ਸੀ।
ਹਾਂ।
ਤੇ ਊਂ ਦੇਖ ਸੋਚ ਕੇ ਜੇ ਤਾਂ ਉਹਦੀ ਮਾਂ ਕੰਨੀ ਦੇਖ ਕੇ ਬਾਹਲਾ ਹੀ ਐਂ ਜਿਹਾ ਆਉਂਦਾ ਆਪਣੇ ਵੀ ਕੱਲੀ ਰਹਿ ਗਈ ਵਿਚਾਰੀ
ਹੋਰ
ਉਹ
ਹਨਾ।
ਤੇ ਹੋਰ।
ਕੌਣ ਸੀ ਇੱਕ ਨਾਲ ਜਿਹੜੀ ਆਈ ਸੀ, ਉਹ ਕੌਣ ਸੀਗੀ?
ਚਾਚੀ ਸੀਗੀ, ਉਹ ਤਾਂ ਵੇਖਣੀ ਆਈ ਸੀ
ਚਾਚੀ ਸੀ।
ਵਿਆਹ 'ਚ ਤਾਂ ਵੜੀ ਨੀ।
ਘਰ ਬਾਰ ਆਪਣਾ।
ਹਾਂ, ਅੱਛਾ।
ਹਾਂ,
ਵਿਆਹ 'ਚ ਕਿੱਥੋਂ ਸੀ ਇਹ? ਹੈ ਤਾਂ ਹੈ ਨਹੀਂ ਸੀ ਵਿਆਹ 'ਚ।
ਨਹੀਂ ਮੈਨੂੰ ਕੀ ਪਤਾ ਹੁਣ, ਆਪਾਂ ਕਿਹੜਾ ਇੰਨਾ ਧਿਆਨ ਦਿੱਤਾ।
ਹਾਂ, ਤੇ ਹੁਣ ਆ ਗਈ ਮਿਲਣੀ ਤੇ ਆ ਗਈ।
ਹੁਣ ਆ ਗਈ ਮਿਲਣੀ ਤੇ।
ਹਾਂ।
ਹੂੰ।
ਹਾਂ, ਵੀ ਕਿਹਨਾਂ ਦੇਖ ਕੇ ਆਵਾਂ ਵੀ ਇਹਨੇ ਕਿਹੋ ਜਿਹਾ ਘਰ ਭਾਲਿਆ ਗਾ, ਬਿੜਕਾਂ ਲੈਣ ਆਈ ਸੀ।
ਆਹੋ, ਵੀ ਕੱਲੀ ਜਾਣੀ ਸੀ। ਹਾਂ।
ਅੱਛਾ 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 ਅੱਛਾ।
ਹਾਂ, ਤੇ ਹੋਰ ਚਾਹ ਬਣਾਵਾਂ ਕਿ ਨਿੰਬੂ ਵਾਲਾ ਪਾਣੀ?
ਨਾ ਬਸ ਚਾਹ ਚੂ ਕੁਛ ਨਹੀਂ ਬਣਾਉਣਾ, ਚਾਹ ਨਾ ਨਿੰਬੂ ਨਾਲ ਪਾਣੀ।
ਕੁਛ ਨੀ, ਨਾ ਚਾਹ ਨਾ ਪਾਣੀ। ਅਸੀਂ ਜਾਂਦੇ ਆ, ਉਹਦਾ ਕੰਮ ਧੰਦੇ ਦਾ ਪਰਹੇਜ ਹੈ ਤੇ ਉਹ ਤਾਂ ਨਿਚਲੀ ਰਹਿੰਦੀ ਨੀ ਉੱਠ ਕੇ, ਉਹਦੀ ਕਿਸੇ ਨਾ ਕਿਸੇ ਕੰਮ ਨੂੰ ਹੱਥ ਪਾ
ਹਾਂ।
ਹੋਰ ਮੈਂ
ਲੈਂਦੀ।
ਤੇ ਉਹਦੀ ਮਾਸੀ ਗਈ ਕਿ ਇੱਥੇ ਹੈ?
ਇੱਥੇ ਹੀ।
ਇੱਥੇ ਹੀ ਹੈ ਜੀ।
ਅੱਛਾ, ਚੱਲ ਭਾਈ ਸਾਂਭ ਲੂਗੀ ਉਹ ਵੀ ਹਨਾ।
ਹਾਂ, ਮੈਂ ਕਿਹਾ ਚਾਰ ਦਿਨ ਰਹਿ ਪਊਗੀ, ਉਹ ਤਾਂ ਗੱਲ ਹੈ।
ਹਾਂ।
ਹਾਂ, ਚੱਲ ਵਧੀਆ ਹੋ ਗਿਆ ਭਾਈ ਪਰਮਾਤਮਾ।
ਬਾਕੀ ਹੁਣ ਦੇਖੀ ਜਾਵੇ। ਮੈਂ ਉਹ ਅੱਗੇ ਹੁਣ ਆਉਂਦਾ ਆਇਆ ਨਾ ਜਦੋਂ ਮੈਂ, ਤੇ ਚੁੱਲ੍ਹੇ ਕੋਲੇ ਬੈਠੀ ਦੁੱਧ ਦਿੱਤਾ ਕਰੀ ਜਾਵੇ।
ਹੂੰ। ਹੂੰ।
ਮੈਂ ਤੇਰਾ ਦਿਮਾਗ ਖਰਾਬ ਹੋਇਆ, ਤੈਨੂੰ ਕਹਿੰਦਾ ਵੀ ਤੂੰ ਹੁਣ ਚੁੱਪ ਕਰਕੇ ਤੂੰ ਸਾਰੀ ਉਮਰ ਹੀ ਕੰਮ ਕਰਨਾ।
ਨਰਮ ਵਾਲੀ ਆ ਭਾਈ, ਹਾਂ।
ਮੈਨੂੰ ਤਾਂ ਚਾਅ ਹੀ ਵਾਲਾ ਵੀ ਤੈਨੂੰ ਮੈਂ ਤਾਂ ਕਿਹਾ, ਮੈਂ ਕਿਹਾ ਵੀ ਜੇ ਕੰਮ ਕਰਨ ਤੈਨੂੰ ਐਂ ਲੱਗਦਾ ਵੀ ਆਹ ਕੰਮ ਜਾਂ ਬਿੰਦਰ ਨੇ ਨਹੀਂ ਕੀਤਾ ਜਾਂ ਮਾਸੀ ਨੂੰ ਤਾਂ ਕਰਾਉਣਾ ਨਹੀਂ ਹੈ, ਇੱਕ ਬੁੜੀ ਲਾ ਦਿੰਦੇ ਆ।
ਹਾਂ, ਸਹੀ ਗੱਲ ਹੈ।
ਕੀ ਲੈ ਲਓ, 1000 ਰੁਪਏ ਲੈ ਜਾ ਕਰੂ ਮਹੀਨੇ ਦਾ,
ਹਾਂ, ਲੈ ਜਾ ਕਰੂਗੀ।
ਹਾਂ,
ਹੈ, ਤੇ ਆਪਣਾ ਕੀ 10,000 ਖਰਚਾ ਆ ਜਾਊਗਾ।
ਉਹੀ ਤਾਂ ਕਹਿੰਦੇ ਆ।
ਹਾਂ, ਇਹ ਤਾਂ ਹੈ।
ਹੂੰ, ਸੁਖਾਈ ਤਾਂ ਹੋ ਜੂਗੀ।
ਸਹੀ ਗੱਲ ਹੈ। ਨਾਲੇ ਭਾਈ ਕੋਈ ਮਾੜਾ ਮੋਟਾ ਤੂੰ ਨੀ ਘਰੇ ਵੇਲੇ ਕੁ ਵੇਲੇ ਧਾਰ ਡੋਕਾ ਕੱਢ ਦਿਆ ਕਰੂ।
ਫੇਰ ਉਹੀ ਤਾਂ, ਨਾਲੇ ਇਕੱਲੀ ਦਾ ਹੁਣ ਇਹਨੇ ਵੀ ਘਰੇ ਜਾਣਾ ਆਪਦੇ ਭਈ ਕੱਲ ਨੂੰ ਹਨਾ, ਵੀ ਇੰਨਾ ਟਾਈਮ ਤਾਂ ਇਹ ਵੀ ਨਹੀਂ ਬੈਠ ਸਕਦੀ।
ਹਾਂ, ਇਹ ਤਾਂ ਹੈ। ਉਹੀ ਤਾਂ ਗੱਲ ਆ। ਚੱਲ ਹਜੇ ਤਾਂ ਇਹਦੇ ਸਹੁਰੇ ਚੰਗੇ ਆ, ਨਹੀਂ ਅਗਲਾ ਕਹਿੰਦਾ ਵੀ ਵਿਆਹ ਵੇਲੇ ਦੀ ਦੇਖ ਇਹ ਇੱਥੇ ਐ ਤੇ
ਹੂੰ।
ਹਾਂ,
ਵੀ ਕਿੱਦਾਂ ਦੀ ਬੈਠੀ ਐ ਤੂੰ ਉੱਥੇ।
ਹੂੰ।
ਉਹੀ ਤਾਂ ਹੈ। ਮੈਂ ਫੋਨ ਕਰਤਾ ਕੱਲ, ਮੈਂ ਆਖਿਆ ਵੀ ਮੈਂ ਤਾਂ ਆਉਂਦੀ ਨੀ।
ਹੂੰ।
ਜਵਾਕ ਵੀ ਆਂਦੇ ਚੱਲ ਮਾਮੇ ਦੀ ਨਿਉ ਜੜ ਲੱਗ ਗਈ, ਮੰਮੀ ਨਾ ਆਈ। ਕੋਈ ਨੀ, ਆਂਦੇ ਕਿ ਇਹਨਾਂ ਦਾ ਟਾਈਮ ਪਾਸ ਕਰ।
ਹਾਂ, ਸਹੀ ਗੱਲ ਹੈ।
ਉਹ
ਹਾਂ।
ਚੱਲ ਭਾਈ।
ਚੰਗਾ ਪਰਿਵਾਰ ਚੰਗਾ ਬਈ, ਇਹਦੇ ਵੱਲੋਂ ਤਾਂ ਆਪਾਂ ਬਹੁਤ ਸੌਖੇ ਆ।
ਹੂੰ, ਇਹ ਤਾਂ ਹੈ।
ਠੀਕ ਹੈ ਨਾ?
ਚਲੋ ਭਾਈ ਪਰਮਾਤਮਾ ਸੌਖੇ ਰੱਖੇ ਸਭ ਨੂੰ।
ਸੌਖੇ ਤਾਂ ਸਾਰੇ ਸੀ, ਸੌਖੇ ਦੀ ਤਾਂ ਗੱਲ ਮੰਨ ਤੋ ਬਾਈ ਤੈਨੂੰ ਤਾਂ ਹੁਣ ਪਤਾ ਹੀ ਹੈ, ਤੂੰ ਤਾਂ ਸਾਰੇ ਹੀ ਦੇਖਿਆ ਸਾਨੂੰ।
ਹਾਂ,
ਹੂੰ।
ਉਹੀ ਤਾਂ ਗੱਲ ਹੈ, ਹਾਂ।
ਵੀ ਭਾਈ ਕਿੰਨੇ ਕੁ ਅਸੀਂ ਔਖੇ ਸੀ ਤੇ ਕਿੰਨੇ ਕੁ ਸੌਖੇ ਸੀ। ਹਰ ਚੀਜ਼ ਸੀ ਘਰੇ ਕੁੱਲ ਮਿਲਾ ਕੇ ਲਾਏ।
ਹੂੰ।
ਸਾਡੇ 'ਚ ਤਾਂ ਐਂ ਨਹੀਂ ਸੀ ਵੀ ਅਸੀਂ, ਸਾਡੇ ਤਿੰਨ ਥਾਲੀਆਂ ਨਹੀਂ ਸੀ ਹੁੰਦੀਆਂ ਕਦੇ।
ਇਹ ਤਾਂ ਪਤਾ ਹੀ ਆ ਹੁਣ।
ਅਸੀਂ ਤਾਂ ਤਿੰਨੇ ਭੈਣ ਭਰਾ ਇੱਕ ਥਾਲੀ 'ਚ ਖਾ ਲੈਂਦੇ ਹੂੰ। ਪਰ ਜਿੱਦੇ ਦੀ ਇਹ ਵੜ ਗਈ ਸਾਡੇ ਘਰੇ, ਇਹਨੇ ਬਸ ਖੱਖੜੇ ਕਰੇਲੇ ਵਾਂਗੂ ਪਾੜ ਕੇ ਰੱਖਤਾ ਘਰ ਨੂੰ।
ਇਹਨੇ ਆਈ ਸੋਚਿਆ ਸ਼ੁਰੂ ਤੋਂ ਵੀ ਮੇਰਾ ਮੇਰਾ ਹੋਵੇ।
ਮੇਰਾ ਹੋਵੇ ਬਸ।
ਹਾਂ, ਵੀ ਹੋਰ ਨਾ ਕਿਸੇ ਦੇ ਲੇਹਾ ਪਏ।
ਉਹ ਜਿਹੋ ਜੀ ਉਹੀ ਗੱਲ ਮਾਂ ਗਈ ਇਹਦੀ, ਉਹੋ ਜਿਹੀ ਆਪ ਆ।
ਹਾਂ
ਜਿਹੋ ਜਿਹਾ ਕੁਛ ਉਹਨੇ ਸਿਖਾ ਕੇ ਭੇਜੀ, ਉਹੋ ਜਿਹਾ ਗਾਹਾਂ ਮੁੰਡੇ ਨੂੰ ਬਣਾਤਾ। ਮੁੰਡਾ ਵੀ ਨਹੀਂ ਵਰਤਦਾ ਮੇਰੇ ਨਾਲ।
ਹਾਂ, ਮੁੰਡੇ ਨੇ ਫਿਰ ਉਹਦਾ ਹੀ ਦੁੱਧ ਚੁੰਘਿਆ ਭਾਈ, ਹੈਂ ਦੁੱਧ ਤੇ ਹੀ ਜਾਊ ਮੁੰਡਾ।
ਹਾਂ ਹਾਂ, ਮੁੰਡਾ ਵੀ ਨਹੀਂ ਬੋਲ ਬੁਲਾਣਾ ਕਰਦਾ। ਹਾਂ,
ਉਹੀ ਤਾਂ ਗੱਲ ਹੈਗੀ।
ਚੱਲ ਬਾਈ ਚੱਲ ਗਏ।
ਚੱਲ ਗਏ ਬਾਈ ਫਿਰ ਆਪਾਂ ਹਨਾ।
ਹਾਂ ਚੱਲ।
ਚੱਲ ਚੰਗਾ ਬਾਈ, ਵਧਾਈਆਂ ਤੈਨੂੰ ਹੈ।
ਚੱਲ ਭਾਈ। ਹਾਂ, ਮੈਂ ਵੀ। ਹਾਂ ਭਾਈ, ਲੈ ਵਾਲੀਆਂ ਵਾਲੀਆਂ ਤੈਨੂੰ ਸੁੱਖ ਨਾਲ।
ਖੁਸ਼ ਆ ਮੈਂ ਤਾਂ ਪੂਰਾ। ਹਾਂ ਹਾਂ, ਤੇ ਆ ਜੀ ਮਾਰ ਲਈ ਗੇੜਾ ਜਾਇਓ ਜੀ ਤੋਂ ਕੋਈ ਹਨਾ।
ਹਾਂ, ਮੈਂ ਤਾਂ ਆਪ ਬਥੇਰੀ ਖੁਸ਼ ਹੋ ਗਈ ਸੁੱਖ ਨਾਲ। ਹੈਂ। ਕੋਈ ਨੀ, ਜ਼ਰੂਰ ਆਉਂਗੀ।
ਤੇ ਨਾਲੇ ਬਾਕੀ ਜਿੱਦੇ ਤੁਸੀਂ ਲੈ ਕੇ ਆਏ ਆਪਣੀ ਨੂੰਹ ਰਾਣੀ ਨੂੰ, ਤੇ ਉਹਦੇ ਫਿਰ ਜੀਤਨ ਨੂੰ ਦੱਸ ਦਿਆਂਗੇ ਆਪਾਂ।
ਹਾਂ, ਕੋਈ ਨੀ, ਕੋਈ ਨੀ, ਕੋਈ ਨਾ ਭਾਈ।
ਚੱਲ ਆ ਜੂਗੀ ਹਨਾ। ਇਹੀ ਗੱਲਾਂ ਦਾ ਚਾਅ ਹੁੰਦਾ ਬੁੜੀਆਂ ਨੂੰ, ਹੋਰ ਕੀ।
ਸਹੀ ਗੱਲ ਹੈ। ਚੰਗਾ ਚੰਗਾ।
ਚੰਗਾ ਬਾਈ, ਤੇ ਕਰੇਲੇ ਭੇਜ ਦਿਓ ਹੱਥ ਨੇ ਚਾਰ ਕੁ।
ਹਾਂ ਹਾਂ, ਕੋਈ ਨਾ। ਆ ਤਾਂ ਦੂਰੀਆਂ ਦੂਰੀਆਂ ਖੁਸ਼ੀਆਂ ਹੋ ਗਈਆਂ।
ਹਾਂ।
ਚੱਲ ਵਿਚਾਰਾ ਇਹ ਵੀ ਜੁਗੜਿਆਂ ਨਾਲ ਫਿਰਦਾ ਸੀ, ਘਰ ਖਵਾਉਂਦਾ ਉਹਨਾਂ ਨੂੰ। ਚੱਲ ਪਰਮਾਤਮਾ ਨੇ ਰੰਗ ਭਾਗ ਲਾਤੇ, ਬਾਹਲੀ ਸੋਹਣੀ ਗੱਲ ਹੋ ਗਈ ਆ ਤਾਂ। ਚੱਲ ਮੈਂ ਵੀ ਬਣਾਵਾਂ ਕਰੇਲੇ, ਫਿਰ ਫੜਾ ਕੇ ਆਉਂਗੀ, ਨਾਲੇ ਜੀਤੋ ਨੂੰ ਮਿਲ ਆਉਂਗੀ।
ਲੈ ਧਾਰ ਵੀ ਕੱਢ ਹੀ ਲੱਗੇ।
ਕੀ ਕਰਦੀ ਆ ਬੇਬੇ?
ਧਾਰ ਕੱਢਦੀ ਸੀ ਪੁੱਤ ਮੈਂ ਤਾਂ।
ਤੂੰ ਫੇਰ ਕੱਢੀ ਤਾਰ।
ਜਾਇਆ
ਹਾਂ,
ਕਿੱਥੋਂ ਕਿੱਥੋਂ ਕੁ ਤੱਕ ਗੇੜ ਛੱਡ ਆਈ ਮੇਰੀ?
ਲੱਤਾਂ ਦੁਖਣ ਲੱਗ ਗਈਆਂ। ਤੂੰ ਇਹ ਪੁੱਛ ਵੀ ਗਈ ਕਿਹਦੇ ਨਹੀਂ ਹੈਗੀ।
ਅੱਛਾ, ਚੱਲ ਵਧੀਆ ਹੋ ਗਿਆ, ਸਾਰੀਆਂ ਨੂੰ ਮਿਲਿਆ।
ਹੋਰ
ਕਿਹੜੀ ਕਿਹੜੀ ਟੱਕਰ ਗਈ ਸੀ ਘਰੇ?
ਹਾਂ, ਮੈਂ ਕੈਲੋ ਤਾਈ ਕੇ ਵੀ ਵਾਗੀ ਸੀਗੀ, ਮੇਘੋ ਆਂਟੀ ਕੇ ਵੀ ਵਾਗੀ ਸੀ, ਤੇ ਉਹ ਜੋਤ ਕੇ ਵੀ ਜਾ ਆਈ, ਸਾਰੇ ਘਰਾਂ ਦੇ ਜਾ ਆਈ, ਬਸ ਕੁਲਦੀਪ ਕੇ ਰਹਿ ਗਏ ਇਕੱਲੇ।
ਅੱਛਾ। ਹੂੰ। ਚੱਲ ਵਧੀਆ ਹੋ ਗਿਆ, ਮਿਲਿਆ ਹੀ ਪੁੱਤ। ਅੱਛਾ।
ਹੋਰ ਮੇਘੋ ਤਾਈ ਨੇ ਤਾਂ ਮੈਨੂੰ ਇੰਨੀਆਂ ਟੀਚਰਾਂ ਕੀਤੀਆਂ, ਮੈਨੂੰ ਕਹਿੰਦੀ ਨਹੀਂ ਤੇਰੀ ਸੱਸ ਕਹੇ ਜੀ ਆ?
ਹਾਂ ਹਾਂ
ਮੈਂ ਕਿਹਾ ਜੀ ਬਹੁਤ ਵਧੀਆ ਨਰਮ ਨੇ।
ਹਾਂ
ਕਹਿੰਦੀ ਸੱਸਾਂ ਨਰਮ ਨੁਰਮ ਨਹੀਂ ਹੁੰਦੀਆਂ, ਕਹਿੰਦੀ ਜੇ ਪੰਜ ਤਿੰਨ ਜੀ ਕਰਨ ਲੱਗੀ ਨਾ ਗੋਡਾ ਹੇਠਾਂ ਦੇ ਲਈ ਲੈ, ਮੈਨੂੰ ਕਹਿੰਦੀ।
ਹਾਂ। ਲਾ ਦੇਖ ਲਾ, ਹਾਂ ਕਾਹਤੋਂ ਗੋਡਾ ਥੱਲੇ ਦੇ ਲਾ, ਤਾਂ ਮੇਰਾ ਇੰਨਾ ਪਿਆਰ ਕਰਦੀ ਹੈਗੀ। ਹਾਂ
ਹੋਰ ਤੇ ਫਿਰ ਮੈਨੂੰ ਕਹਿੰਦੀ ਕੀ ਕੁਛ ਆ ਪੁੱਛਣ ਲੱਗ ਗਈ, ਘਰ ਕਿੱਡਾ ਕਾ, ਕਿੰਨੀ ਜ਼ਮੀਨ ਆ, ਸਾਰਾ ਕੁਛ ਪੁੱਛਿਆ।
ਹਾਂ
ਉਹ ਤਾਂ ਐਂ ਕਰੇ ਜਿਵੇਂ ਵੀ ਬਸ ਮਤਲਬ ਕਿ ਆਪਾਂ ਹੋਰ ਰਿਸ਼ਤਾ ਨਹੀਂ ਕਰਨਾ ਹੁੰਦਾ, ਪੁੱਛ ਗਿੱਛ ਕਰਦੇ ਹੁੰਦੇ, ਸਾਰੀ ਬਿੜਕ ਲਈ।
ਹਾਂ ਹਾਂ।
ਬਾਕੀ ਤੈਨੂੰ ਤਾਈ ਦਾ ਤਾਂ ਪਤਾ ਹੀ ਹੈਗਾ।
ਮੈਨੂੰ ਇਹਨਾਂ ਦੇ ਸੁਭਾਅ ਦਾ ਤਾਂ ਪਤਾ ਹੀ ਆ, ਇਹ ਤਾਂ ਆਖੇ ਕਹਿੰਦੀ ਜਦੋਂ ਗੱਲ ਛੇੜ ਲੈਂਦੀਆਂ ਹੋ ਲੈ ਜਾਂਦੀਆਂ ਤਾਂ।
ਤੇ ਮੈਨੂੰ ਕਹਿੰਦੀ ਤੇਰੀ ਮੰਮੀ ਵਰਗੇ ਜਦੋਂ ਮਿਲਣੀ ਤੇ ਗਏ ਸੀ, ਕਹਿੰਦੀ ਕੀ ਕੁਛ ਲੈ ਕੇ ਗਏ ਸੀਗੇ?
ਹਾਂ। ਹੂੰ। ਲੈ
ਤੇ ਮੈਂ ਕਿਹਾ ਮੇਰੇ ਵਾਸਤੇ ਕਾਂਟੇ ਲੈ ਕੇ ਗਏ ਸੀ।
ਚੱਲ ਵਧੀਆ ਹੋ ਗਿਆ। ਹਾਂ।
ਕਹਿੰਦੀ ਨਹੀਂ ਤੇਰੀ ਮਾਂ ਕਹੇ ਜੀ ਆ? ਕਹਿੰਦੀ ਸਾਨੂੰ ਤਾਂ ਦਿਖਾਇਆ ਵੀ ਨਹੀਂ ਹੈਗਾ ਗਾ, ਉਹਦੇ ਹੌਲ ਪੈ ਗਿਆ।
ਹੂੰ। ਆਏ ਤਾਂ ਮੱਚਦੀਆਂ ਉਹ ਬਾਹਲਾ ਆਪਣੇ ਤੇ ਵੀ ਉਹ ਕਿੱਥੋਂ ਲਈ ਗਏ ਇੰਨਾ ਇਕੱਠਾ ਕਰਕੇ ਸਮਾਨ।
ਹੋਰ ਹੁਣ ਤਾਂ ਇਹ ਆ, ਕਹਿੰਦੀ ਮੈਨੂੰ ਤਾਂ ਕਹਿੰਦੀ ਪਤਾ ਹੀ ਨਹੀਂ ਲੱਗਣ ਦਿੱਤਾ ਤੇਰੀ ਮਾਂ ਨੇ, ਕਹਿੰਦੀ ਕਿਹੜੇ ਵੇਲੇ ਤੇਰਾ ਵਿਆਹ ਧਰਤਾ ਹੈ, ਕਿਹੜੇ ਵੇਲੇ ਸਮਾਨ ਬਣਾ ਲਿਆ, ਕਹਿੰਦੀ ਕੰਨੋਂ ਕੰਨ ਖਬਰ ਨਹੀਂ ਹੋਈ ਵਿਹੜੇ ਨੂੰ।
ਤੇ ਹੋਰ। ਹੂੰ ਹੂੰ। ਲੈ ਕਾਹਤੋਂ ਖਬਰ ਹੋਵੇ ਆਖ, ਮੇਰੀ ਮਾਂ ਤਾਂ ਪਹਿਲਾਂ ਸਾਰਾ ਕੁਝ ਬਣਾਈ ਬੈਠੀ ਸੀਗੀ ਆਖ। ਹਾਂ, ਸਾਨੂੰ ਮੈਨੂੰ ਤਾਂ ਬਾਹਲੇ ਵਧੀਆ ਸਹੁਰੇ ਟੱਕਰੇ ਆਖ।
ਹੋਰ ਮੈਂ ਕਹਿ ਤਾ, ਮੈਂ ਕਿਹਾ ਕਦੇ ਮਿਲ ਕੇ ਵੇਖਿਓ ਮੇਰੀ ਸੱਸ ਨੂੰ, ਮੈਂ ਕਿਹਾ ਐਂ ਕਹੂੰਗਾ ਵੀ ਅਸੀਂ ਕੋਈ ਰਹਿ ਜਾਈਏ ਇੱਥੇ।
ਹਾਂ। ਹੂੰ ਹੂੰ। ਇਹ ਗੱਲ ਸਹੀ ਆ।
ਤੇ ਫਿਰ ਮੈਨੂੰ ਕਹਿੰਦੀ ਤੇਰੇ ਘਰ ਦਾ ਕਿਵੇਂ ਆ, ਨਸ਼ੇੜੀ ਆ ਤਾਂ ਨਹੀਂ ਹੈਗਾ?
ਹੂੰ
ਮੈਂ ਕਿਹਾ ਨਹੀਂ ਤਾਈ, ਮੈਂ ਕਿਹਾ ਤੈਨੂੰ ਕਿਹਨੇ ਕਹਿਤਾ? ਕਿ ਫਿਰ ਗੱਲ ਜੀ ਬਦਲਣ ਲੱਗ ਗਈ।
ਹਾਂ।
ਕਹਿੰਦੀ ਨਹੀਂ, ਮੈਂ ਤਾਂ ਐਂ ਕਹਿੰਦੀ ਸੀਗੀ ਵੀ ਅੱਜ ਕੱਲ੍ਹ ਦੇ ਮੁੰਡੇ ਨਸ਼ੇੜੂ ਹੀ ਆ ਨਾ, ਵੀ ਹਰੇਕ ਹੀ ਨਸ਼ਾ ਕਰਦਾ, ਕੋਈ ਪੜਦੇ ਨਾ ਕਰ ਲੈਂਦਾ।
ਹਾਂ।
ਮੈਂ ਕਿਹਾ ਤੈਨੂੰ ਕੀ ਪਤਾ ਗਾ? ਮੈਂ ਕਿਹਾ ਤੂੰ ਹਰੇਕ ਤੇ ਉਂਗਲ ਚੱਕ ਦਿੰਨੀ ਹੈਗੀ।
ਉਹ ਹਾਂ, ਉਂਗਲ ਚੱਕ ਦਿੰਨੀ ਆ। ਉਹ ਤਾਂ ਕੋਈ ਨੀ ਆਖਾ ਐਡਾ ਸਿਆਣਾ ਗਾ, ਆਖਾ ਉਹ ਤਾਂ ਬਾਹਲਾ ਹੀ ਸਿਆਣਾ ਗਾ।
ਇੱਕ ਗੱਲ ਹੈਗੀ ਹੈਗੀ, ਨੂੰਹ ਵੀ ਕਹਿੰਦੀ ਸੀ, ਕਹਿੰਦੀ ਮੈਨੂੰ ਗੁੱਸਾ ਜਿਹਾ ਤਾਂ ਆਇਆ।
ਅੱਛਾ।
ਮੈਂ ਕਿਹਾ ਤਾਈ ਐਂ ਕਹੀ ਜਾਂਦੀ ਆ।
ਹੂੰ।
ਫਿਰ ਭਾਬੀ ਬੋਲ ਪਈ, ਕਹਿੰਦੀ ਨਹੀਂ ਨਹੀਂ, ਕਹਿੰਦੀ ਇਹ ਤਾਂ ਸੁਭਾਅ ਹੀ ਆ ਮੰਮੀ ਦਾ ਤਾਂ।
ਹੂੰ।
ਕਹਿੰਦੀ ਮੈਂ ਤਾਂ ਉੱਠ ਕੇ ਤੁਰਨ ਜੇ ਲੱਗੀ ਸੀ, ਫਿਰ ਉਹਨੇ ਚਾਹ ਪਿਆ ਕੇ ਤੋਰਿਆ, ਨਾਲੇ ਮੈਨੂੰ 100 ਰੁਪਇਆ ਸ਼ਗਨ ਦਾ ਦਿੱਤਾ ਉਹਨੇ।
ਅੱਛਾ ਹਾਂ। ਚੱਲ ਪੁੱਤ ਵਧੀਆ ਹੋ ਗਿਆ, ਮਿਲਿਆ ਹੀ ਸਾਰਿਆਂ ਨੂੰ। ਐਂ ਤਾਂ ਅਗਲੀਆਂ ਪੁੱਛਦੀਆਂ ਹੀ ਹੁੰਦੀਆਂ, ਦੱਸੀ ਦੀ ਨਹੀਂ ਹੁੰਦੀ ਕੋਈ ਆਪਣੇ ਸਹੁਰਿਆਂ ਦੀ ਗੱਲ।
ਲੈ ਫਿਰ ਮੰਮੀ ਚੰਗੇ ਤਾਂ ਆਪਾਂ ਚੰਗੇ ਕਹੀ ਦਿੱਤਾ।
ਹਾਂ, ਤਾਂ ਹੀ ਤਾਂ ਨਹੀਂ ਹੈਗੇ, ਅਗਲੀਆਂ ਜਾਣ ਜਾਣ ਬਿੜਕਾਂ ਲੈਂਦੀਆਂ ਵੀ ਆਪਾਂ ਕੰਮੋਂ ਨੂੰ ਪੁੱਛ ਗਏ।
ਤੇ ਫਿਰ ਮੈਨੂੰ ਕਹਿੰਦੀ ਨਹੀਂ ਆ ਤੇਰੇ ਸਹੁਰਿਆਂ ਦਾ ਸੂਟ ਆ?
ਹਾਂ।
ਮੈਂ ਕਿਹਾ ਹਾਂ।
ਹੂੰ।
ਤੇ ਕਹਿੰਦੀ ਕਿੰਨੇ ਦਾ ਬਣਿਆ? ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਹੈਗਾ ਗਾ। ਦੇਖ ਕੇ ਜੇ ਕਹਿੰਦੀ ਮਹਿੰਗਾ ਲੱਗਦਾ ਗਾ।
ਹੂੰ।
ਮੈਂ ਕਹਿੰਦੀ ਸਾਰੀਆਂ ਬਰੀਆਂ ਐਵੇਂ ਦੀਆਂ ਨੇ, ਹੋਰ ਹੀ ਗੱਲਾਂ ਜੀਆਂ ਪੁੱਛੀ ਗਈ।
ਹੂੰ। ਆਹੋ, ਬਿੜਕਾਂ ਲੈਂਦੀਆਂ ਸੀ ਵੀ ਕਹੇ ਜਿਹੇ ਇਹਦੇ ਸਹੁਰੇ ਵੀ ਤਾਂ ਜੇ ਤਕੜੇ ਹੋਏ ਤਾਂ ਸੋਹਣੇ ਸੂਟ ਹੋਣਗੇ, ਜੇ ਵੀ ਉਹੀ ਗੱਲ ਆ, ਮਾੜੇ ਮੋਟੇ ਜਿਹੇ ਹੋਏ ਫਿਰ ਉਹੇ ਜਿਹੇ ਲਿਆਉਣਗੇ।
ਹੂੰ।
ਤੂੰ ਆਖੋ ਬਾਹਲੇ ਮਹਿੰਗੇ ਮਹਿੰਗੇ ਸੂਟ ਆ ਮੇਰੇ ਤਾਂ।
ਮੈਨੂੰ ਕਹਿੰਦੀ ਕਿੱਦੇ ਲੈਣ ਆਉਣਗੇ, ਤੁਸੀਂ ਇਕੱਠ ਵੱਠ ਕਰੋਗੇ?
ਹੂੰ।
ਤੇ ਮੈਂ ਕਿਹਾ ਵੀ ਨਹੀਂ, ਮੇਰੀ ਮੰਮੀ ਤਾਂ ਕਹਿੰਦੀ ਵੀ ਆਪਾਂ ਇਕੱਠ ਕੁੱਠ ਤਾਂ ਕਾਹਨੂੰ ਕਰਨਾ, ਵੀ ਇੱਕ ਜਾਣਾ ਆਊਗਾ ਲੈ ਜੂ।
ਹਾਂ।
ਕਹਿੰਦੀ ਲੈ ਪਹਿਲਾਂ ਵਿਆਹ ਤੇ ਨਹੀਂ ਕਿਸੇ ਨੂੰ ਇੰਨਾ ਸੱਦਿਆ ਸੁੱਦਿਆ ਜਿਹਾ ਹੈਗਾ, ਇਕੱਠ ਜਾਂ ਨਹੀਂ ਕੀਤਾ, ਕਹਿੰਦੀ ਹੁਣ ਤੈਨੂੰ ਲੈਣ ਆਉਣਗੇ ਫੇਰ ਵੀ ਤੂੰ ਐਂ ਵਗ ਜਾਏਂਗੀ।
ਲੈ।
ਮੈਂ ਕਿਹਾ ਨਹੀਂ ਵੀ ਖਰਚਾ ਕਰਕੇ ਕੀ ਫਾਇਦਾ, ਮੈਂ ਕਿਹਾ ਮੇਰੀ ਮਾਂ ਨੇ ਤਾਂ ਪਹਿਲਾਂ ਹੀ ਬਥੇਰਾ ਪਾਈ ਪਾਈ ਨਾਲ ਜੋੜਿਆ ਸੀ।
ਹਾਂ, ਅਸੀਂ ਤਾਂ ਅੱਗੇ ਮਸਾ ਕਰਿਆਗਾ ਹਨਾ ਵੀ।
ਹੋਰ
ਹਾਂ, ਐ ਤਾਂ ਅਗਲੀ ਪੁੱਛਦੀ ਹੁੰਦੀ ਆ, ਦੱਸੀ ਦੀ ਨੀ ਹੁੰਦੀ ਕੋਈ ਘਰ ਦੀ ਗੱਲ।
ਮੰਮੀ ਮੇਰਾ ਤਾਂ ਜੀ ਲੱਗਿਆ ਪਿਆ ਗਾ, ਮੇਰੀਆਂ ਸਹੇਲੀਆਂ ਵੀ ਮਿਲ ਗਈਆਂ ਸੀ ਮੈਨੂੰ।
ਹਾਂ। ਚੱਲ ਵਧੀਆ ਹੋ ਗਿਆ, ਸਾਰਿਆਂ ਨੂੰ ਮਿਲਿਆ ਹੀ। ਹੁਣ ਚੱਲ ਉਹੀ ਗੱਲ, ਜਦੋਂ ਆਉਣਗੇ ਭਾਈ ਤੈਨੂੰ ਲੈ ਜਾਣਗੇ, ਹੁਣ ਕੇਰਾ ਸਾਰਿਆਂ ਨੂੰ ਮਿਲਿਆ ਹੀ।
ਦੀਪੀ ਰੋਂਦੀ ਜੇ ਸੀਗੀ, ਮੈਨੂੰ ਕਹਿੰਦੀ ਤੂੰ ਸੌਖੀ ਹੈਗੀ?
ਕੀ ਆਂਦੀ ਸੀਗੀ? ਹਾਂ।
ਮੈਂ ਕਿਹਾ ਹਾਂ, ਮੈਨੂੰ ਤਾਂ ਸਹੁਰੇ ਬਹੁਤ ਵਧੀਆ ਮਿਲੇ ਆ।
ਹੂੰ।
ਕਹਿੰਦੀ ਮੇਰਾ ਸਮਾਨ ਚੱਕਣਾ ਕਹਿੰਦੀ ਹੁਣ।
ਤੇ ਹੋਰ ਤਾਂ ਨਸ਼ੇੜੀ ਆ ਮੁੰਡਾ।
ਹੋਰ ਇੰਨਾ ਰੋਈ ਮੇਰੇ ਕੋਲ, ਮੇਰਾ ਤਾਂ ਆਪਦਾ ਮਨ ਜਿਹਾ ਦੁਖੀ ਹੋ ਗਿਆ।
ਹਾਂ।
ਮੈਂ ਕਿਹਾ, ਤੂੰ ਮੇਰੇ ਵਿਆਹ ਤੇ ਨਹੀਂ ਆਈ ਹੈਗੀ ਗੀ?
ਹੂੰ।
ਕਹਿੰਦੀ ਕੀ ਦੱਸਾਂ, ਕਹਿੰਦੀ ਕੇਸ ਲਾਇਆ ਹੋਇਆ, ਕਹਿੰਦੀ ਕੋਰਟ 'ਚ ਕਹਿੰਦੀ।
ਹੋਰ ਮੈਂ ਤੈਨੂੰ ਜਾਣ ਕੇ ਨੀ ਦੱਸਿਆ, ਉਹਨੂੰ ਤਾਂ ਕਿੱਦਾਂ ਦਾ ਚੱਲੀ ਜਾਂਦਾ ਗਾ ਰੌਲਾ।
ਕਹਿੰਦੀ ਮੈਨੂੰ ਕਹਿੰਦੇ ਆ ਅਸੀਂ ਜਵਾਕ ਤਾਂ ਰੱਖਾਂਗੇ, ਜਵਾਕ ਤਾਂ ਦਿੰਦੇ ਨਹੀਂ ਹੈਗੇ।
ਹੂੰ।
ਕਹਿੰਦੀ ਮੈਂ ਜਵਾਕ ਕਿਵੇਂ ਛੱਡਾਂ, ਕਹਿੰਦੀ ਢਿੱਡ ਤਾਂ ਮੈਂ ਪੜਵਾਏ ਨੇਗੇ।
ਹਾਂ, ਛੱਡਿਆ ਵੀ ਨੀ ਜਾਂਦਾ ਢਿੱਡ ਦੀ ਹਾਂ ਅੰਦਰਾਂ ਹੁੰਦੀਆਂ ਗਾ, ਪੁੱਤ ਤੈਨੂੰ ਪਤਾ ਹੀ ਹੈਗਾ।
ਦੇਖ ਲਾ ਹਨਾ, ਉਹਦੇ ਡੈਡੀ ਨੇ ਉਹਦਾ ਕਿਵੇਂ ਵਿਆਹ ਕੀਤਾ ਸੀਗਾ, ਮੌਕੇ ਤੇ ਦਾਜ ਮੰਗ ਕੇ ਬਹਿ ਗਏ ਸੀਗੇ।
ਹਾਂ, ਉਹੀ ਤਾਂ ਗੱਲ ਆ। ਆਪਾਂ ਤਾਂ ਬਾਹਲੇ ਵਧੀਆ ਬੰਦੇ ਟੱਕਰ ਗਏ ਪੁੱਤ, ਮਿੱਠੀ ਹੋ ਕੇ ਰਿਹਾ ਕਰ, ਢਿੱਡ 'ਚ ਵੜ ਜੀ ਤੇਰੀ ਮਾਂ ਦੇ।
ਨਾ ਬੇਬੇ, ਤੈਨੂੰ ਕਦੇ ਲਾਂਭਾ ਨਹੀਂ ਆਉਂਦਾ ਮੇਰਾ।
ਹਾਂ, ਤਾਂ ਹੀ ਤਾਂ ਕਹਿੰਦੇ ਆ।
ਉਹ ਤਾਂ ਵਿਚਾਰੀ ਆਪ ਦੁਖੀ, ਹੁਣ ਉਹਨੇ ਤਾਂ ਬਥੇਰੀ ਕੋਸ਼ਿਸ਼ ਕੀਤੀ ਸੀ ਬਸਣ ਦੀ, ਉਹ ਤਾਂ ਫੈਕਟਰੀ 'ਚ ਵੀ ਲੱਗ ਗਈ ਸੀ ਵੀ ਚੱਲ ਨਹੀਂ ਘਰੇ ਪੈਸਾ ਧੇਲਾ ਦਿੰਦਾ ਮੈਂ ਕੰਮ ਕਰ ਲੂੰਗੀ।
ਹੂੰ। ਹਾਂ, ਉਹੀ ਤਾਂ ਗੱਲ ਆ। ਆਪਦਾ ਕਿਸੇ।
ਚੱਲ ਮੇਰੀ ਗੱਲ ਸੁਣ, ਤੂੰ ਧਾਰਾਂ ਕੱਢ ਲੈ, ਮੈਂ ਰਸੋਈ ਦਾ ਕਰਦੀ ਆ ਕੰਮ।
ਹੂੰ। ਆਹੋ, ਤੂੰ ਸਬਜ਼ੀ ਸੁਬਜੀ ਚੀਰ ਲਾ ਕੋਈ।
ਮੈਂ ਕੋਈ ਨਾ ਕੱਟ ਲੈਣੀ ਹੈਗੀ।
ਮੈਂ ਧਾਰ ਕੱਢਦੀ ਹੈਗੀ।
ਹਾਂ ਕੱਢ ਲੈ ਤੂੰ।
ਚੱਲ ਵਧੀਆ ਮਿਲਿਆ ਹੀ ਸਾਰਿਆਂ ਨੂੰ।
ਚਾਚੀ ਘਰੇ ਆ?
ਮਨਿੰਦਰ, ਇਹ ਅੱਜ ਕਿਵੇਂ ਇੱਧਰ? ਆ ਜਾ ਆ ਜਾ, ਘਰੇ ਹੀ ਆ।
ਹੋਰ ਚਾਚੀ ਠੀਕ ਆ?
ਹਾਂ ਹਾਂ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਮਨਿੰਦਰ?
ਉਹ ਮੈਂ ਤਾਂ ਠੀਕ ਆ, ਮੈਂ ਤਾਂ ਕੂੜਾ ਸਿੱਟਣ ਆਈ ਸੀਗੀ ਅੱਜ। ਮੈਂ ਕਿਹਾ ਚੱਲ ਮੈਂ ਤੈਨੂੰ ਸਾਹਮਣੇ ਬੈਠੀ ਨੂੰ ਦੇਖ ਲਿਆ, ਮੈਂ ਕਿਹਾ ਚਾਚੀ ਕੋਲ ਜਾ ਕੇ ਆਉਣੀ ਆ।
ਅੱਛਾ ਅੱਛਾ, ਲੈ ਵਧੀਆ ਹੋ ਗਿਆ, ਚੱਲ ਭੁੱਲਿਆ ਭੁਲਾਇਆ ਨੂੰ ਘਰ ਯਾਦ ਆ ਗਿਆ ਸਾਡਾ।
ਚਾਚੀ ਯਾਦ ਤਾਂ ਮੈਨੂੰ ਬਾਹਲੀ ਆਉਂਦੀ ਆ, ਮੇਰੇ ਤਾਂ ਬਾਹਲਾ ਜੀ ਕਰਦਾ ਵੀ ਆਂਢ ਗੁਆਂਢ ਨਾਲ ਵਰਤਾਂ ਆ, ਪਰ ਮੇਰੇ ਵਾਲੀ ਸੱਸ ਹੀ ਨਹੀਂ ਚੱਜਦੀ, ਨਾ ਤਾਂ ਇਹ ਆਪ ਵਰਤੀ ਆ ਨਾ ਇਹ ਮੈਨੂੰ ਵਰਤਣ ਦਿੰਦੀ ਆ ਕਿਸੇ ਨਾਲ।
ਚੱਲ ਕੋਈ ਨਹੀਂ, ਸੱਸਾਂ ਦਾ ਤਾਂ ਸੁਭਾਅ ਹੀ ਐਵੇਂ ਦਾ ਹੁੰਦਾ, ਆਪੇ ਹੀ ਸੁਧਰ ਜੂਗੀ।
ਚੱਲ ਤੂੰ ਵੀ ਉਹਦੀ ਗੱਲ ਦਾ ਗੁੱਸਾ ਨਾ ਕਰ, ਤੂੰ ਮੇਰੇ ਨਾਲ ਵਰਤਿਆ ਕਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਮੇਰੀ ਮਾਸੀ ਹੈ।
ਅੱਛਾ ਜੀ, ਠੀਕ ਹੈ।
ਇਹ ਮੇਰੀ ਜਠਾਣੀ ਦੀ ਕੁੜੀ ਹੈ, ਆ ਨੂੰਹ ਹੈ।
ਅੱਛਾ ਅੱਛਾ।
ਹਾਂਜੀ, ਬਹਿ ਜਾਓ ਜੀ, ਬਹਿ ਜਾਓ। ਹੋਰ ਮਾਸੀ ਜੀ ਠੀਕ ਹੋ?
ਹਾਂ ਪੁੱਤ, ਮੈਂ ਠੀਕ ਆ, ਤੂੰ ਦੱਸ ਠੀਕ ਆ?
ਵਧੀਆ ਵਧੀਆ।
ਕਦੇ ਗੇੜਾ ਹੀ ਨਹੀਂ ਮਾਰਿਆ ਪੁੱਤ ਫਿਰ?
ਬਸ ਤੁਹਾਨੂੰ ਮੇਰੀ ਸੱਸ ਦੀ ਸੁਭਾਅ ਦਾ ਨਹੀਂ ਪਤਾ, ਬਾਹਲੀ ਭੈੜੀ ਆ, ਜਾਣ ਨਹੀਂ ਦਿੰਦੀ ਕਿਸੇ ਪਾਸੇ। ਮਸਾਂ ਨਿਕਲ ਕੇ ਆਈ ਆ।
ਅੱਛਾ ਪੁੱਤ।
ਤੇ ਹੋਰ ਆ ਮੈਂ ਤਾਂ ਚਾਚੀ ਨਾਲ ਵੀ ਨਹੀਂ ਵਰਤਣ ਦਿੰਦੀ ਵਿਚਾਰੀ ਨਾਲ, ਬਾਹਲਾ ਕਲੇਸ਼ ਕਰਦੀ ਜਦੋਂ ਇਹਦੇ ਨਾਲ ਕੋਈ ਗੱਲਬਾਤ ਮੈਂ ਕਰ ਲਾਂ।
ਨਾ ਪੁੱਤ, ਆਇਆ ਕਰੋ ਤੁਸੀਂ, ਰਲ ਮਿਲ ਕੇ ਟਾਈਮ ਪਾਸ ਹੁੰਦਾ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਇਆਂ ਨੂੰ ਜੀ?
ਮੈਨੂੰ ਤਾਂ ਪੁੱਤ ਮਹੀਨਾ ਹੋ ਗਿਆ ਇਹਨੂੰ।
ਅੱਛਾ ਅੱਛਾ, ਮਿਲਣ ਆਏ ਹੋਵੋਗੇ ਹਨਾ?
ਹੋਰ ਪੁੱਤ, ਮੈਂ ਉੱਥੇ ਇਕੱਲੀ ਸੀ, ਮੇਰਾ ਦਿਲ ਨਹੀਂ ਅੱਗੇ ਮੇਰੇ ਕੋਲੇ ਰਹਿੰਦੀ ਸੀਗੀ।
ਅੱਛਾ।
ਹੁਣ ਮੇਰਾ ਜੀ ਨਹੀਂ ਲੱਗਦਾ ਸੀਗਾ ਤਾਂ ਇਹਦੇ ਕੋਲੇ ਆਈ ਹੈਗੀ।
ਚਾਚੀ ਦੇ ਮਾਂ ਪਿਓ ਹੈ ਨਹੀਂ?
ਨਾ, ਹੈ ਹੀ ਨਹੀਂ ਸੀ।
ਅੱਛਾ, ਤੁਸੀਂ ਪਾਲਿਆ। ਅੱਛਾ ਠੀਕ ਹੈ ਠੀਕ ਹੈ।
ਹਾਂ।
ਕਿੱਥੋਂ ਤੁਸੀਂ?
ਗੰਗਾ ਨਗਰ ਤੋਂ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ, ਠੀਕ ਹੈ।
ਦੂਰ ਆ ਨਾ ਫਿਰ, ਰੋਜ਼ ਕਿਹੜਾ ਗੇੜਾ ਵੱਜਦਾ।
ਹਾਂ,
ਮੁੰਡਾ ਤਾਂ ਮੁੜ ਗਿਆ, ਮੁੰਡਾ ਵੀ ਆਇਆ ਸੀ।
ਚਾਹ ਦੱਸ, ਇੰਨੇ ਟਾਈਮ ਬਾਅਦ ਆਈ ਹੈ, ਚਾਹ ਬਣਾ ਕੇ ਲਿਆਉਂਦੀ।
ਉਹ ਨਹੀਂ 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 ਚਾਚੀ, ਚਾਹ ਜਮੀ ਨਹੀਂ ਪੀਣੀ ਮੈਂ ਤਾਂ ਤੈਨੂੰ ਮਿਲ ਲਈ, ਮੈਂ ਤਾਂ ਇੰਨੇ ਨਾਲ ਹੀ ਢਿੱਡ ਭਰ ਗਿਆ ਮੇਰਾ ਤਾਂ।
ਤੇਰਾ ਚਾਚਾ ਹੁਣੇ ਹੁਣੇ ਬਾਹਰ ਨੂੰ ਗਿਆ, ਹੁਣ ਤਾਂ ਚਾਅ ਚੜ ਜਾਂਦਾ ਵੀ ਤੂੰ ਆਈ ਹੈ।
ਇਹ ਤਾਂ ਹੈ। ਚਾਚੀ ਤੇਰਾ ਮੂੰਹ ਕਿਵੇਂ ਉਤਰਿਆ ਜਿਹਾ ਲੱਗਦਾ ਮੈਨੂੰ, ਠੀਕ ਜੀ ਨਹੀਂ ਲੱਗਦੀ।
ਅੱਛਾ, ਉਹ ਮੈਂ ਨਾ ਠੀਕ ਆਉਂ ਤਾਂ, ਉਹ ਮੇਰਾ ਖੂਨ ਜਿਹਾ ਘਟ ਰਿਹਾ ਹੈਗਾ, ਤੈਨੂੰ ਪਤਾ ਹੈ ਮੈਂ ਮਾਂ ਬਣਨ ਵਾਲੀ ਆ।
ਅੱਛਾ, ਫਿਰ ਤਾਂ ਵਧਾਈਆਂ ਹੋਣ ਚਾਚੀ ਹੈ। ਲੈ ਆਪਣੇ ਘਰੇ ਨਿਆਣਾ ਆਉਣ ਵਾਲਾ ਹੈ ਲੈ।
ਹਾਂ ਪੁੱਤ, ਨਿਆਣਾ ਆਉਣ ਵਾਲਾ ਗਾ।
ਵਧੀਆ। ਚਲੋ ਇਹ ਤੋਂ ਵੱਧ ਖੁਸ਼ੀ ਦੀ ਗੱਲ ਹੋਰ ਸਾਡੇ ਲਈ ਕੀ ਹੋ ਸਕਦੀ ਹੈ। ਲੈ ਅਸੀਂ ਵੀ ਜਵਾਕ ਨੂੰ ਚੱਕ ਲਿਆ ਕਰਾਂਗੇ ਹਨਾ।
ਹੋਰ ਪੁੱਤ।
ਹਾਂ।
ਚੱਕੋਗੇ ਕਿਉਂ ਨਹੀਂ?
ਮਾਸੀ ਤੂੰ ਸਾਡੇ ਘਰੇ ਕਿਉਂ ਨਹੀਂ ਆਉਂਦੀ ਹੈ? ਇੱਦੇ ਆਈ, ਤੂੰ ਸਾਡੇ ਰਿਸ਼ਤੇਦਾਰ ਆ।
ਲੈ ਧੀਏ, ਜੇ ਕੋਈ ਮੈਨੂੰ ਕੋਈ ਦੱਸੂਗਾ ਵੀ ਸਾਡਾ ਆਹ ਰਿਸ਼ਤੇਦਾਰ ਆ, ਸਾਡੇ ਸਕੇ ਸਕੇਲੇ ਦਾ, ਫੇਰ ਹੀ ਬੰਦਾ ਜਾਂਦਾ। ਇਹ ਤਾਂ ਕਹਿੰਦੇ ਕਿਤੇ ਜਾ ਹੀ ਨਾ।
ਚੱਲ ਕੋਈ ਨਾ, ਉਹ ਨਾ ਮੇਰੀ ਸੱਸ ਭੈੜੀ ਥੋੜੀ ਤਾਂ ਕਹਿਤਾ ਹੋਊਗਾ ਚਾਚੀ ਨੇ।
ਅੱਛਾ, ਅੱਛਾ।
ਹਾਂ ਮੇਰੀ ਗੱਲ ਸੁਣ, ਮੈਂ ਤੈਨੂੰ ਨਿਯੋਤਾ ਦੇ ਕੇ ਜਾਨੀ ਆ, ਸਾਡੇ ਘਰੇ ਆਈ, ਚਾਹ ਪਾਣੀ ਕਰਕੇ ਪਿਆਉਂ ਤੈਨੂੰ ਮੈਂ।
ਕੋਈ ਨਾ ਪੁੱਤ, ਮਾਰੂੰਗੀ ਇੱਕ ਅੱਧੇ ਦਿਨ ਚ ਗੇੜਾ।
ਪੱਕਾ ਆਇਓ ਚੰਗਾ।
ਪੱਕਾ ਆ ਜਾਊਂ।
ਕਹੀ ਤਾਂ ਜਾਨੀ ਆ, ਤੇਰੀ ਸੱਸ ਤੋਂ ਡਰ ਲੱਗਦਾ ਹੈ, ਕਿਤੇ ਊਂ ਨਾ ਮੇਰੀ ਮਾਸੀ ਦੇ ਗਲ ਪੈ ਜੇ।
ਮੈਂ ਬੈਠੀ ਆ, ਨਹੀਂ ਗਲ ਪੈਣ ਦਿੰਦੀ, ਬਸ ਤੁਸੀਂ ਇਹਨੂੰ ਭੇਜ ਦਿਓ, ਅਸੀਂ ਚਾਹ ਪਾਣੀ ਵਧੀਆ ਪਿਆਵਾਂਗੇ। ਲੈ ਸਾਡੇ ਰਿਸ਼ਤੇਦਾਰ ਆ, ਜੇ ਆਪਾਂ ਵਰਤਾਂਗੇ ਫੇਰ ਹੀ ਹੈ ਨਾ।
ਹਾਂ ਪੁੱਤ ਹਾਂ।
ਹੈ ਮਾਸੀ, ਜੇ ਹੁਣ ਅਸੀਂ ਤੁਹਾਡੇ ਨਾਲ ਵਰਤਾਂਗੇ, ਕੱਲ ਨੂੰ ਤੁਸੀਂ ਸਾਡੇ ਨਾਲ ਵਰਤੋਗੇ, ਫੇਰ ਹੀ ਸਰੀਕੇ ਸਰੀਕੇ ਕਬੀਲਾ ਬਣਦਾ।
ਉਹੀ ਤਾਂ ਗੱਲ ਆ ਪੁੱਤ। ਫਿਰ ਚਾਹ ਦੀ ਘੁੱਟ ਤਾਂ ਬਣਾਈ ਲੈਂਦੇ ਆ।
ਨਾ ਨਾ ਨਾ, ਮੇਰੀ ਨਾ ਸੱਸ ਲੜੂਗੀ।